ਤੁਸੀਂ ਉਦੋਂ ਗੀਤ ਗਾਇਆ ਸੀ, ਪਾ ਕੇ ਉੱਤੋਂ ਦੀ ਕਿਰਪਾਨ, ਉੱਤੋਂ ਬੰਨ ਲਈ ਪੱਗ ਸੁਨਹਿਰੀ, ਬਚ ਬੁਰੇ ਹਾਲਾਤਾਂ ਤੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ।
ਹਾਂ ਹਾਂ, ਤੇ
ਹੁਣ ਵੀ ਸੈਂਟਰ ਸਰਕਾਰ ਸਿੱਖਾਂ ਦਾ ਇਲਜ਼ਾਮ ਆ ਸਾਡੇ ਤੇ ਜ਼ੁਲਮ ਕਰ ਰਹੀ ਹੈ, ਹੁਣ ਤੁਸੀਂ ਇਹ ਗੀਤ ਗਾਓਗੇ? ਸਭ ਤੋਂ ਵੱਧ ਪੰਜਾਬ 'ਚ ਜੇ ਅਸੀਂ ਗੱਲ ਕਰੀਏ ਵਿਰੋਧਤਾ ਜਿਹੜੀ ਹੈ hans raj hans ਦੀ ਹੋ ਰਹੀ ਹੈ।
ਮੈਨੂੰ ਬਹੁਤ ਹੀ ਦੁਖੀ ਕਰਦੇ। ਪੰਜ ਤੇ ਹਰੀਆਂ ਪੱਗਾਂ ਬੰਨੀਆਂ, ਪੰਜਾਹ ਮੁੰਡੇ ਦਾਰੂ ਪੀ ਕੇ ਇੱਧਰ ਖੜੇ, ਹਵਾੜ ਨਹੀਂ ਆਉਂਦੀ ਇਹਨਾਂ ਨੂੰ?
ਹਾਂਜੀ,
ਜਿਹੜਾ ਪੱਗ ਬੰਨ ਕੇ ਕਿਸੇ ਨੂੰ ਦੱਲਾ ਕਵੇ, ਉਹ ਖੁਦ ਦੱਲਾ ਆ, ਉਹ ਦੱਲੇ ਦਾ ਹੀ ਮੁੰਡਾ ਆ।
ਹੂੰ ਕੋਈ ਸਵਾਲ ਵੀ ਕਰਨਾ।
ਜਿਹੜਾ ਕੰਜਰ ਕਵੇ, ਉਹ ਕੰਜਰ ਦਾ ਦੇ ਕੋਠੇ ਤੇ ਜੰਮਿਆ ਹੋਇਆ।
ਹੂੰ
ਜਿਹੜਾ ਨਚਾਰ ਕਵੇ, ਉਹ ਖੁਸਰੇ ਦਾ ਕਿਸੇ ਦਾ ਮੁੰਡਾ ਆ।
ਤੁਸੀਂ ਇਹ ਸ਼ਬਦ ਉਹਨਾਂ ਨੂੰ ਕੱਲ ਨੂੰ ਤੁਹਾਨੂੰ ਫਿਰ ਕਿਸਾਨ ਘੇਰਨ ਗਿਆ ਉੱਥੇ ਕਹਿ ਦੋਗੇ?
ਕੀ ਮੈਂ ਬੇਗੈਰਤ ਆ ਕਰਨ ਦਾ?
ਤੰਗ ਹੋ ਤੁਸੀਂ ਕਿਸਾਨਾਂ ਤੋਂ ਕਾਫੀ, ਇਹ ਵਿਰੋਧਤਾ ਤੋਂ ਕਾਫੀ ਤੰਗ।
ਮੈਂ ਕਿਸਾਨਾਂ ਤੋਂ ਨਹੀਂ ਤੰਗ, ਕਿਸਾਨ ਤਾਂ ਲੰਗਰ ਪਿਲਾਉਂਦੇ, ਲੱਸੀਆਂ ਲੈ ਕੇ ਆਉਂਦੇ ਆ।
ਇਹ ਕੌਣ ਨੇ ਫਿਰ?
ਇਹ ਉਹ ਆ ਲੋਕ ਜਿਨ੍ਹਾਂ ਨੂੰ ਇਹ ਆ ਕਿ ਬੇੜਾ ਗਰਕ ਕਰੋ ਪੰਜਾਬ ਦਾ।
ਲਖੀਮਪੁਰ ਖੀਰੀ ਵਾਲੀ ਘਟਨਾ ਤੁਹਾਨੂੰ ਯਾਦ ਆ? ਤੁਸੀਂ ਕਿਸਾਨ ਸੰਘਰਸ਼ ਦੇ ਹੱਕ 'ਚ ਬੋਲੇ ਹੋ।
ਮੈਨੂੰ ਯਾਦ ਆ, ਮੈਂ ਯਾਦ ਆ ਮੈਨੂੰ
ਸਾਹਮਣੇ ਕੀੜੀਆਂ ਹੋਣ, ਬੰਦਾ ਪੈਰ ਸਾਈਡ ਤੋਂ ਕਰਕੇ ਟੱਪਦਾ ਵੀ ਕਾਹਨੂੰ ਮਾਰਨੀਆਂ, ਪਰ ਟੈਨੀ ਨੇ ਬੰਦੇ ਐ ਦਰੜ ਤੇ ਜਿੱਦਾਂ ਕੁੱਤੇ ਬਿੱਲੇ ਨੂੰ ਬੰਦਾ ਬਸਲ ਦਾ ਕਾਰ ਉੱਤੋਂ ਦੀ ਟਪਾਤੀ। ਕਿਸਾਨ ਕਹਿੰਦੇ ਹੁਣ ਇਦਾਂ ਦੇ ਬੰਦਿਆਂ ਨੂੰ ਅਸੀਂ ਪਿੰਡਾਂ 'ਚ ਕਿਵੇਂ ਵੜਨ ਦੇ ਦਈਏ?
ਵੀ ਮਰਿਆ।
ਉਹ ਠੀਕ ਸੀ।
ਮੈਂ ਤਾਂ ਕਿਹਾ ਉਹਦੇ ਪੁੱਤ ਮਰ ਜਾਣ ਜਿਹੜੇ ਸੱਜੇ ਨੇ ਸਾਡਾ ਬੱਚਾ ਮਾਰਿਆ। ਬੇਕਸੂਰਾਂ ਨੂੰ ਜਿਹੜਾ ਵੀ ਮਾਰਦਾ ਉਹਨੂੰ ਹੱਕ ਨਹੀਂਗਾ, ਚਾਹੇ ਉਹ ਸਰਕਾਰ ਹੈ, ਚਾਹੇ ਮੁੰਡੇ ਆ, ਚਾਹੇ ਕੋਈ ਹੋਰ ਹੈ।
ਹੂੰ ਹੂੰ ਭਲਾ ਭਾਜਪਾ ਮਾਰਦੀ ਹੈ।
ਕੋਈ ਮਾਰੇ, ਭਾਜਪਾ ਭੋਜਪਾ ਕੀ ਹੈ? ਮੈਂ ਤਾਂ ਇਸ ਗੱਲੋਂ ਰੋਣਾ ਹੁੰਦਾ ਕਿ ਇੱਕ ਨੇ ਅਕਾਲ ਤਖਤ ਤੇ ਹਮਲੇ ਕਰਾਏ।
ਹੂੰ
ਅੱਜ ਸਾਡੀ ਯਾਦਾਸ਼ਤ ਦੇਖ ਲਓ, ਦੋ ਤਿੰਨ ਚਾਰ ਵਾਰੀ ਸਰਕਾਰ ਆਪਾਂ ਬਣਾਈ ਆ, ਹੁਣ ਵੀ ਬਣਾ ਦੇਣੀ ਆ।
ਹੂੰ ਹੂੰ ਤੁਹਾਨੂੰ ਲੱਗਦਾ ਉਹ ਬਣ ਜੂਗੀ ਜੀ?
ਮੈਨੂੰ ਕੀ ਪਤਾ, ਜਿਹੜੀ ਮਰਜ਼ੀ ਬਣੇ, ਖੇ ਖਾਣ ਜਿਹੜੇ ਮਰਜ਼ੀ ਬਣ, ਜਿਹੜਾ ਮਰਜ਼ੀ ਲਾਹਨਤੀ ਬਣੇ।
ਤੁਹਾਨੂੰ ਲੱਗਦਾ ਵੀ ਕਾਂਗਰਸ ਆ ਸਕਦੀ ਹੈ? ਤੁਹਾਡਾ ਪਿਛਲੇ ਦਿਨ ਇੱਕ ਬਿਆਨ ਸੀਗਾ, ਕਾਫੀ ਤੁਹਾਨੂੰ ਕੱਲ ਪਰਸੋਂ ਹੀ ਸਵਾਲ ਹੋਏ, ਤੁਸੀਂ ਕਿਹਾ ਸੀ ਵੀ ਢਾਈ ਲੱਖ ਬੰਦਾ ਮਰਵਾ ਕੇ, ਸਾਢੇ ਸੱਤ ਸੌ ਬੰਦਾ ਮਰਵਾ ਕੇ ਇਹ ਆਪੇ ਹੀ ਬਣਾ ਲੈਣਾ ਵੀ ਬੜੀ ਮਾਰਸ਼ਲ ਕੌਮ ਆ, ਇਹਦੇ ਕੀ ਮਾਇਨੇ ਨੇ? ਕਾਂਗਰਸ ਦੇ ਰਾਜ 'ਚ ਪੰਜਾਬ ਦਾ ਦੋ ਲੱਖ ਮੁੰਡਾ ਮਾਰਿਆ, ਉਹ ਗਲਤ ਸੀਗਾ?
ਹਾਂਜੀ, ਬਹੁਤ ਗਲਤ ਸੀ। ਤੁਸੀਂ ਦੇਖਿਆ ਨਹੀਂ ਡੈਲੀਗੇਟ ਉਹ ਵੱਡੀ ਕਿਰਪਾਨ ਨਾਲ ਅੱਗੇ ਛੋਟੀ ਵੀ ਲਵਾ ਦਿੰਦੇ ਸੀ, ਵੱਡੀ ਕਿਰਪਾਨ ਪਾ ਕੇ ਜਾਂਦੇ ਮੋਦੀ ਦੇ ਘਰ, ਉਹ ਖੁਦ ਪ੍ਰਸ਼ਾਦਾ ਛਕਾਉਂਦਾ, ਉਹ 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 ਲਾਂਘੇ ਖਿਲਾਉਂਦਾ ਕਰਤਾਰਪੁਰ ਵਾਲੇ, ਉਹ ਗੁਰੂ ਪੁਰਬ ਮਨਾਉਂਦਾ।
ਹੂੰ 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 ਭਾਜਪਾ ਹੂੰ ਹੂੰ ਪਰ ਲਾਂਘਾ ਖੁੱਲਣ ਵੇਲੇ ਇੱਕ ਵਾਅਦਾ ਕੀਤਾ ਸੀ ਬੰਦੀ ਸਿੰਘਾਂ ਦਾ, ਲਿਖ ਕੇ ਆਹ ਬੰਦੇ ਰਿਹਾ ਹੋਣਗੇ, ਮੋਦੀ ਸਰਕਾਰ ਮੁੱਕਰ ਗਈ।
ਹਾਂਜੀ,
ਤੁਹਾਨੂੰ ਲੱਗਦਾ ਵੀ ਵਾਅਦਾ ਕਰਕੇ ਮੁੱਕਰਨਾ ਚਾਹੀਦਾ? ਹੂੰ
ਅੰਮ੍ਰਿਤਧਾਰੀ ਬੰਦੇ ਸੀ ਜਿਹੜਾ ਪਾਰਟੀ ਮੈਂ ਜੁਆਇਨ ਕੀਤੀ, ਜਿਨ੍ਹਾਂ ਨੇ ਟੂਟੀ ਨੰਗ ਬਣਾਤਾ ਸੀ ਮੈਨੂੰ, ਸੜਕ ਤੇ ਆ ਗਿਆ ਸੀ ਮੈਂ।
ਹਾਂਜੀ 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 ਹੂੰ ਤੁਹਾਡਾ ਗੀਤ ਸੀਗਾ, ਤੁਸੀਂ ਗਾਇਆ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਜੇ ਕਿਤੇ ਹੁਣ ਦਿੱਲੀ ਹਕੂਮਤ ਜਾਂ ਸੈਂਟਰ ਸਰਕਾਰ ਤੁਹਾਡੇ ਲੋਕਾਂ ਦੇ, ਤੁਹਾਡੀ ਕੌਮ ਦੇ ਲੋਕਾਂ ਦੇ ਜ਼ੁਲਮ ਕਿਤੇ ਆਉਣ ਵਾਲੇ ਸਮੇਂ 'ਚ ਕਰਦੀ ਆ, ਤਾਂ ਉੱਥੇ ਕੁਝ ਕਹੋਗੇ, ਹਨੇਰਾ ਜਰ ਲੂਗਾ, ਚੁੱਪ ਤਾਂ ਨਹੀਂ ਰਹੋਗੇ? ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਜਿਹੜੀਆਂ ਮਾਹੌਲ ਭਖਿਆ ਹੋਇਆ, ਭਾਜਪਾ ਦਾ ਪਲਾਨ ਪੰਜਾਬ ਜਿਹੜਾ ਉਹ ਬੜਾ ਜੋਰਾਂ ਸ਼ੋਰਾਂ ਤੇ ਹੈ। ਸਾਡੇ ਨਾਲ ਬਾਬਾ ਫਰੀਦ ਸਾਹਿਬ ਦੀ ਨਗਰੀ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤੇ ਰਾਜਗਾਇਕ hans raj hans ਜੀ ਰਹਿਣਗੇ। ਅਸੀਂ ਕੁਝ ਸਮਾਂ ਗੱਲਬਾਤ ਕਰਾਂਗੇ। ਸਵਾਗਤ ਹੈ ਹੰਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ, ਸ਼ੁਕਰ ਹੈ,
ਕਿੱਦਾਂ ਚੱਲ ਰਿਹਾ ਜੀ ਚੋਣ ਪ੍ਰਚਾਰ, ਚੋਣ ਮਾਹੌਲ?
ਠੀਕ ਚੱਲ ਰਿਹਾ।
ਹੂੰ
ਰਾਤ ਦਿਨ ਸਾਰੇ ਹੀ ਲੱਗੇ ਹੋਏ ਆ, ਜਿੰਨੇ ਵੀ ਉਮੀਦਵਾਰ ਆ, ਸਾਰੇ ਹੀ ਲੱਗੇ ਆ, ਉਹਨਾਂ ਚੋਂ ਮੈਂ ਵੀ ਇੱਕ ਆ।
ਹੂੰ ਜੀ। ਹੂੰ
ਅੰਮ੍ਰਿਤ ਵੇਲੇ ਉੱਠ ਪਈਦਾ, ਨਹਾ ਧੋ ਕੇ ਗੱਡੀ 'ਚ ਬਹਿ ਜਾਈਦਾ, ਰਾਤ ਤੱਕ ਫਿਰ ਹੋਕੇ ਦੇਈ ਜਾਈਦੇ ਆ, ਅਲਖ ਜਗਾਈ ਜਾਈਦੀ ਆ, ਭਿੱਖਿਆ ਮਿਲੇ ਨਾ ਮਿਲੇ।
ਹੂੰ ਹੂੰ ਤੁਸੀਂ ਪਹਿਲਾਂ ਵੀ ਪੰਜਾਬ 'ਚ ਚੋਣ ਲੜੀ ਹੈ ਤੇ ਹੁਣ ਵੀ ਲੜ ਰਹੇ ਹੋ।
ਹਾਂਜੀ ਹਾਂਜੀ।
ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਸੋਲਾਂ ਸਾਲ ਪਹਿਲਾਂ ਜਦੋਂ ਲੜੀ, ਉਦੋਂ ਪੰਜਾਬ ਤੇ ਹੁਣ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਉਥਲ-ਪੁਥਲ ਦੇ ਵਿੱਚ, ਵੋਟ ਮੰਗਣ ਦੇ ਵਿੱਚ ਕੋਈ ਫਰਕ ਜਾਪਦਾ?
ਉਦੋਂ ਤੇ ਮੈਨੂੰ ਪਤਾ ਵੀ ਨਹੀਂ ਸੀ, ਬੰਬੇ ਤੋਂ ਆਇਆ ਸਾਂ, ਇਹ ਲੈ ਆਏ ਸਨ ਤੇ ਦੋ ਹਜ਼ਾਰ ਨੌ ਦੀ ਗੱਲ ਆ।
ਹੂੰ ਹਾਂਜੀ ਹਾਂਜੀ।
ਬੜਾ ਲੰਬਾ ਸਮਾਂ ਪਹਿਲਾਂ ਟਿਕਟ ਦੇ ਦਿੱਤੀ ਸੀ ਤੇ ਰੁਲ ਖੁ ਰੁਲ ਖੁਲੀ ਗਏ ਸਾਂ, ਫਿਰ ਜਿੱਤੇ ਵੀ।
ਹੂੰ ਹੂੰ ਹੂੰ
ਹੁਣ ਇਹ ਮੈਨੂੰ ਉਸ ਹਿਸਾਬ ਨਾਲ ਜੇ ਦੇਖੀਏ ਤੇ ਤੀਸਰਾ election ਹੈ ਜਿਹਦੇ 'ਚ ਮੈਨੂੰ ਬਕਾਇਦਾ ਆਪਣੇ ਲਈ ਸੈਲਫ ਕੈਂਪੇਨ ਕਰਨੀ ਪਏਗੀ ਤੇ ਫਰਕ ਤਾਂ ਹੈ।
ਜੀ। ਹੂੰ ਜੀ।
ਹੁਣ ਮੈਨੂੰ ਪਤਾ ਹੈ ਕਿ I have to do.
ਹੂੰ
ਉਦੋਂ ਮੈਨੂੰ ਬੜਾ ਸੀਗਾ ਕਿ ਯਾਰ ਇਹ ਕੀ ਹੈ, ਅਜੀਬੋ ਗਰੀਬ, ਯਾਨੀ ਰਾਤ ਦਿਨ ਕਰੀ ਜਾ ਰਿਹਾ, ਕਰੀ ਜਾ, ਥੱਕ ਗਿਆ ਸੀ, ਅੱਕ ਗਿਆ ਸੀ ਮੈਂ ਪਹਿਲੇ ਪਹਿਲੇ election 'ਚ।
ਹੂੰ ਹੂੰ ਜੀ।
ਹੁਣ ਠੀਕ ਹੈ, ਘਾਸਾ ਜਿਹਾ ਪੈ ਜਾਂਦਾ ਬੰਦਾ।
ਪੰਜਾਬ ਜਿਹੜਾ ਹੈਗਾ ਆਪਣੇ ਆਪ 'ਚ ਕਾਫੀ ਕੁਛ ਹੈ। Hans raj hans ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹਿ ਕੇ ਬਤੌਰ ਭਾਜਪਾ ਦਾ ਇੱਕ ਉਮੀਦਵਾਰ ਪੰਜਾਬ ਹੁਣ ਕਿਵੇਂ ਲੱਗਦਾ? ਪੰਜਾਬ ਬਾਰੇ ਕੀ ਸੋਚਦੇ ਹੋ?
ਪੰਜਾਬ ਬਾਰੇ ਹਮੇਸ਼ਾ ਜਦੋਂ ਵੀ ਮੈਂ ਪਾਰਲੀਮੈਂਟ 'ਚ ਬੋਲਿਆ, ਜਿਨ੍ਹਾਂ ਨੇ ਉਹ ਸੁਣਿਆ ਉਹਨਾਂ ਨੂੰ ਪਤਾ ਪੰਜਾਬ ਮੇਰੇ ਬਾਰੇ ਕੀ ਹੈ, ਬਸ ਉਹ ਸੁਣਨਾ ਚਾਹੀਦਾ।
ਹੂੰ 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 ਤੁਸੀਂ ਕਲਾਕਾਰ ਰਹੇ ਹੋ, ਕਾਫੀ ਬਹੁਤ ਸਤਿਕਾਰ ਤੁਹਾਨੂੰ ਕਲਾਕਾਰ ਵੀ ਦਿੰਦੇ ਆ, ਪੰਜਾਬ ਦੇ ਲੋਕ ਵੀ ਦਿੰਦੇ ਆ। ਕਲਾਕਾਰੀ 'ਚ ਜ਼ਿਆਦਾ ਮਜ਼ਾ ਹੈ ਜਾਂ ਆਹ ਸਿਆਸਤ ਦੇ ਵਿੱਚ ਜ਼ਿਆਦਾ ਮਜ਼ਾ ਹੈ? ਲੋਕ ਤੁਹਾਨੂੰ ਉਦੋਂ ਸਾਰੇ ਸੁਣਦੇ ਆ, ਇੱਥੇ ਸੁਣਨ ਵਾਲੇ ਵੀ ਤੁਹਾਡੇ ਕਾਲੀ ਝੰਡੀਆਂ ਦਾ ਵਿਰੋਧ ਕਰਦੇ ਆ।
ਹਾਂਜੀ, ਬਸ ਮਜ਼ਾ ਅੰਦਰ ਹੀ ਹੁੰਦਾ,
ਹੂੰ
ਹੌਲੀ ਹੌਲੀ ਇਹ ਫਰਕ ਫਰਕ ਤਾਂ ਹੈ ਰੂਹਾਨੀਅਤ ਵਿੱਚ, ਸੰਗੀਤ ਵਿੱਚ, ਸਿਆਸਤ 'ਚ, ਲੇਕਿਨ ਫਿਰ ਤੁਸੀਂ ਡਿਊਟੀ ਸਮਝ ਕੇ ਕਰੀ ਜਾਓ।
ਹੂੰ ਹੂੰ ਹੂੰ
ਕੋਈ ਚੰਗਾ ਕਵੇ, ਮੰਦਾ ਕਵੇ, ਆਪਣਾ ਲੱਗੇ ਲੁੱਗੇ ਰਵੋ, ਆਪੇ ਮਾਲਕ ਜਾਣਦਾ।
ਹੂੰ
ਆਪਣੀ ਨੀਅਤ ਸਾਫ਼ ਰੱਖੋ, ਕਰਪਸ਼ਨ ਕਰਪਸ਼ਨ ਨਾ ਕਰੋ।
ਹੂੰ ਹੂੰ
ਹੁਣ ਤੱਕ ਤਾਂ ਮਹਾਰਾਜ ਦੀ ਬੜੀ ਕਿਰਪਾ ਹੈ, ਕੋਈ ਅਜੇ ਤੱਕ ਸਿਆਸਤ ਵਿੱਚ ਰਹਿ ਕੇ ਬੇਦਾਗ ਰਹਿਣਾ ਮਾਇਆ ਤੋਂ ਬੜਾ ਮੁਸ਼ਕਿਲ ਹੈ।
ਹੂੰ ਹੂੰ ਹੂੰ
ਤੇ ਦੇਖ ਲਓ ਦੋ ਹਜ਼ਾਰ ਅੱਠ 'ਚ ਮੈਂ ਆਇਆ ਸਾਂ, ਅੱਜ ਹੈਗੀ ਦੋ ਹਜ਼ਾਰ ਚੌਵੀ।
ਹੂੰ ਹੂੰ
ਜੇ ਕੁਛ ਐਸਾ ਹੋਇਆ ਹੁੰਦਾ ਤਾਂ ਧੋ ਕੇ ਰੱਖ ਦੇਣਾ ਸੀ ਲੋਕਾਂ ਨੇ, ਮੀਡੀਆ ਨੇ ਖਾਸ ਤੌਰ ਤੇ, ਇੱਕ ਵੀ ਖਬਰ ਨਹੀਂ ਆਈ।
ਹੂੰ ਹੂੰ ਹੂੰ
ਤੇ ਸ਼ੁਕਰ ਹੈ ਮਾਲਕ ਦਾ, ਅੱਗੋਂ ਵੀ ਇੱਦਾਂ ਹੀ ਮਾਲਕ ਕਿਰਪਾ, ਬਸ ਕਰਪਟ ਕਰਪਸ਼ਨ ਨਾ ਹੋਵੇ, ਉੱਧਰ ਸਿਆਸਤ ਘੱਟ ਵੱਧ ਵੀ ਆਉਂਦੀ ਹੋਵੇ ਚੱਲ ਜਾਏਗਾ।
ਹੂੰ ਸਭ ਤੋਂ ਵੱਧ ਪੰਜਾਬ 'ਚ ਜੇ ਅਸੀਂ ਗੱਲ ਕਰੀਏ, ਵਿਰੋਧਤਾ ਜਿਹੜੀ ਹੈ Hans raj Hans ਦੀ ਹੋ ਰਹੀ ਹੈ, ਵਜ੍ਹਾ ਕੀ ਹੈ? ਉਹ Hans raj Hans ਦੀ ਹੋ ਰਹੀ ਹੈ ਜਾਂ ਪਾਰਟੀ ਕਰਕੇ ਹੋ ਰਹੀ ਹੈ? ਕੀ ਤੁਸੀਂ ਅੰਦਾਜ਼ਾ ਲਾਉਂਦੇ?
ਦੇਖੋ, ਪਾਰਟੀ ਦੇ ਤਾਂ ਜੇ ਸਾਰੀਆਂ ਪਾਰਟੀਆਂ ਦੇ ਦੇਖੀਏ ਤੇ ਤੇਰਾਂ ਉਮੀਦਵਾਰ ਇੱਕ ਇੱਕ ਪਾਰਟੀ ਦੇ, ਤੇਰਾਂ ਚੌਕ ਬਵੰਜਾ।
ਹਾਂਜੀ।
ਕੁਝ ਇੰਡੀਪੈਂਡੈਂਟ ਖੜੇ ਆ।
ਹਾਂਜੀ ਹਾਂਜੀ।
ਉਹਨਾਂ ਨੂੰ ਛੱਡ ਦਿਓ, ਬਵੰਜਾ ਦੇ ਵਿੱਚੋਂ
ਹੂੰ ਹੂੰ
Hans raj Hans
ਹੂੰ
ਨੂੰ ਹੀ ਟਾਰਗੇਟ ਬਣਾਇਆ ਜਾ ਰਿਹਾ ਔਰ ਕੋਈ ਐਸਾ ਪ੍ਰੋਗਰਾਮ ਨਹੀਂ ਜਿੱਥੇ ਗਾਲੀ ਗਲੋਚ ਨਹੀਂ ਹੁੰਦੀ,
ਹੂੰ ਹੂੰ
ਟੈਂਟ ਨਹੀਂ ਪੱਟੇ ਜਾਂਦੇ, ਵਾਇਲੈਂਟ ਨਹੀਂ ਹੁੰਦੇ।
ਵਜ੍ਹਾ ਕੀ ਹੋ? ਭਾਜਪਾ ਜਾਂ ਤੁਸੀਂ ਨਿੱਜੀ ਹੋ?
ਵਜ੍ਹਾ ਉਹਨਾਂ ਤੋਂ ਪੁੱਛੋ ਜਿਹੜੇ ਕਰਦੇ ਆ, ਕਿ ਹੋਰ ਵੀ ਹੈਗੇ ਬੰਦੇ ਉਹਨਾਂ ਨੂੰ, ਮਗਰ I don't know. ਦਰਅਸਲ ਮੈਂ ਗੱਲ ਉਹਨਾਂ ਦੀ ਕਰਦਾ ਜਿਨ੍ਹਾਂ ਦੀ ਕੋਈ ਕਰਦਾ ਨਹੀਂ।
ਹੂੰ
ਹੁਣ ਖੇਤ ਮਜ਼ਦੂਰ ਅੰਦੋਲਨ ਤਾਂ ਆਪਣਾ ਕਰ ਨਹੀਂ ਸਕਦੇ, ਦੋ ਦਿਨ ਵੀ ਨਹੀਂ ਚਲਾ ਸਕਦੇ।
ਹੂੰ
ਦੂਸਰਾ ਅੰਦੋਲਨ ਸਾਲਾਂ ਬੱਧੀ ਚੱਲ ਸਕਦਾ।
ਹੂੰ ਪਰ ਉੱਥੇ ਵੀ ਤੇ ਕਿਸਾਨ ਮਜ਼ਦੂਰ ਇਕੱਠੇ ਹੀ ਲੜਦੇ ਰਹੇ ਨੇ।
ਮਜ਼ਦੂਰਾਂ ਲਈ ਕੀ ਮੰਗਿਆ ਤੇ ਕੀ ਮਿਲਿਆ?
ਪਰ ਵਿੱਚ ਸੀ, ਪੰਜਾਬ ਦੀਆਂ ਵੱਡੀਆਂ ਯੂਨੀਅਨਾਂ ਵਿੱਚ ਸੀ ਇਹ।
ਨਹੀਂ ਨਹੀਂ ਤਾਂ ਮਿਲੇ ਉਹ ਫਿਰ ਉਹ ਕੀ ਮਿਲਿਆ ਕੀ ਉਹਨਾਂ ਲਈ?
ਜੇ ਕਿਸਾਨ ਨੂੰ ਮਿਲ ਗਿਆ ਤੇ ਮਜ਼ਦੂਰ ਨੂੰ ਵੀ ਤਾਂ ਮਿਲ ਗਿਆ।
ਤੇ ਕਿਸਾਨ ਨੂੰ ਕਿਹੜਾ ਮਿਲਿਆ?
ਹੂੰ
ਕਿਸਾਨ ਨੂੰ ਜੇ ਇੰਨਾ ਫੰਡਿੰਗ ਹੋਈ, ਇੰਨਾ ਪੈਸਾ ਮਿਲਿਆ ਤੇ ਵੰਡ ਦਿੰਦੇ, ਇੱਕ ਇੱਕ ਖੇਤ ਹੀ ਦੇ ਦਿਓ ਉਹਨਾਂ ਨੂੰ।
ਮੈਂ ਮੈਂ ਉੱਧਰ ਹੀ ਆਉਣਾ ਚਾਹੁੰਦਾ।
ਦੇਖੋ, ਗਰੀਬ ਕਿਸਾਨ ਹੈ, ਇੱਕ ਕੋਲ ਹਜ਼ਾਰਾਂ ਏਕੜ ਹੈ, ਇੱਕ ਕੋਲ ਦੋ ਖੇਤ ਹੈ, ਚਾਹੇ ਉਹ ਜੱਟ ਹੈ, ਚਾਹੇ ਉਹ ਮਜਬੀ ਹੈ, ਚਾਹੇ ਕੋਈ ਆਧਰਮੀ ਹੈ, ਐਸੀ ਹੈ, ਦੋ ਦੋ ਚਾਰ ਚਾਰ ਖੇਤ ਦੇ ਦੇਣ ਫਿਰ।
ਤੁਸੀਂ ਸਾਮਰਾਜਵਾਦ ਦੇ ਹਮਾਇਤੀ ਹੋ, ਭਾਜਪਾ ਤੇ ਹੈ ਨਹੀਂ?
ਨਹੀਂ, ਸਾਮਰਾਜਵਾਦ ਕੀ, ਸਰਮਾਇਆ ਜਿਹੜਾ ਇੱਕ ਵੰਡਣਾ ਚਾਹੀਦਾ, ਇਕੁਐਲਿਟੀ ਤੇ ਗੁਰੂ ਨਾਨਕ ਸਾਹਿਬ ਲਾ ਲਓ ਜਾਂ ਗੁਰੂ ਪੀਰ ਲਾ ਲਓ, ਜਿੰਨੇ ਵੀ, ਉਹਨਾਂ ਨੇ ਤੇ ਇਹੀ ਕਿਹਾ ਕਿ ਸਾਰੇ ਇਨਸਾਨਾਂ ਨੂੰ ਬਰਾਬਰ ਦਾ ਕਰੋ।
ਹੂੰ
ਜੇ ਥੋੜਾ ਬਹੁਤਾ ਤਾਂ ਫਰਕ ਹੋਵੇ। ਇੱਕ ਬੰਦੇ ਨੂੰ ਰੋਟੀ ਨਹੀਂ ਮਿਲਦੀ, ਇੱਕ ਬੰਦੇ ਨੂੰ ਦੇ ਕੁੱਤਿਆਂ ਲਈ ਵੀ ਬਾਹਰੋਂ ਫੂਡ ਆਉਂਦਾ।
ਹੂੰ ਹੂੰ
ਇਸ ਕੰਮ ਲਈ ਫਿਰ ਮੈਂ ਮੈਨੂੰ ਲੱਗਦਾ ਜਾਂ ਮੈਨੂੰ ਕੀ ਮੈਨੂੰ ਇਹ ਨਹੀਂ ਪਤਾ ਕੀ ਵਜ੍ਹਾ ਆ, ਬਾਕੀ ਮੈਨੂੰ ਬਹੁਤ ਹੀ ਦੁਖੀ ਕਰਦੇ Hans raj Hans ਨੂੰ ਜੋ ਮਰਜ਼ੀ ਕਹੀ ਜਾਣ, ਇਹ ਮਾਤਾ ਪਿਤਾ ਨੂੰ ਵੀ ਨਹੀਂ ਬਖਸ਼ਦੇ।
ਹੂੰ ਕੌਣ? ਹੂੰ ਹੂੰ
ਆਹ ਵਾਲ ਮੈਂ ਢਕੇ ਹੋਏ ਆ ਉਦਣ ਦੇ, ਜਿੱਦਣ ਪਹਿਲੀ ਵਾਰੀ election ਲੜਨ ਤੋਂ ਬਾਅਦ
ਹੂੰ
ਉਹ ਜਿਹੜੇ ਜ਼ੁਲਫਾਂ ਜ਼ਲਫਾਂ ਜਿੱਦਿਆਂ ਦੇ ਬਾਰੇ ਬੂਦਾਂ ਵੀ ਕਹਿੰਦੇ ਆ, ਪੱਟਣੀਆਂ ਇਹਦੀਆਂ।
ਹੂੰ
ਸ਼ਰਮ ਨਹੀਂ ਆਉਂਦੀ? ਸ਼ਰਮ ਕਰਨੀ ਚਾਹੀਦੀ ਕਿ ਅਸੀਂ ਕਿਹੜੇ ਗੁਰੂ ਨੂੰ ਮੰਨਣ ਵਾਲੇ। ਲਾਹਨਤੀਓ, ਕਿਸੇ ਦੀਆਂ ਬੂਦਾਂ ਪੱਟਣ ਤੋਂ ਪਹਿਲਾਂ ਕਿਸੇ ਦੇ ਮਾਤਾ ਪਿਤਾ ਨੂੰ ਕੱਲ ਇੱਕ ਕਹੇ ਦੱਲਾ ਫਲਾਨਾ ਟਮਕਾਨਾ, ਤੇ ਸ਼ਰਮ ਕਰੋ।
ਲੋਕ ਕਹਿੰਦੇ ਕਹਿੰਦੇ ਅਸੀਂ ਵਿਰੋਧਤਾ ਜਿਹੜੀ ਹੈ ਪਾਰਟੀ ਦੀ ਕਰ ਰਹੇ ਹਾਂ।
ਡਰੋ ਰੱਬ ਤੋਂ।
ਤੁਹਾਡਾ ਇੱਕ ਬਿਆਨ ਮੈਂ ਜ਼ਰੂਰ
ਜ਼ਰੂਰ ਕਰੀ ਜਾਣ, ਪਾਰਟੀ ਦੀ ਕਰਨ, ਪਾਲਿਸੀ ਦੀ ਕਰਨ, ਮੇਰੇ ਨਾਲ ਕੀ ਹੈ? ਪਿੰਡਾਂ 'ਚ ਜਾਣ, ਕਹਿਣਾ ਓਹੋ, ਪਿੰਡਾਂ 'ਚ ਜਾਣ ਨਾ, ਕਹਿਣ ਇੱਕ ਵੋਟ ਨਾ ਦਿਓ Hans raj hans ਨੂੰ।
ਪਾਰਟੀ ਦੇ ਉਮੀਦਵਾਰ ਹੋ।
Hans raj hans ਦੇ ਮਾਪੇ ਨੂੰ ਕਿਉਂ ਗਾਲ ਕੱਢੇ ਕੋਈ? ਮੈਨੂੰ ਕਿਉਂ ਕਹਿਣ ਬੂੰਦਾਂ ਪੱਟਣੀਆਂ ਜਾਂ ਦੱਲਾ ਤਾਂ ਇੱਕ ਕੰਜਰ ਨਚਾਰ? ਵਾਟਸ ਨੌਨਸੈਂਸ! ਇੱਥੋਂ ਲੱਗਦਾ ਹੈ ਪੰਜਾਬੀ ਹੈ ਜਾਂ ਗੁਰੂ ਵਾਲੇ?
ਹੂੰ ਤੁਹਾਡਾ ਪਿਛਲੇ ਦਿਨ ਇੱਕ ਬਿਆਨ ਸੀਗਾ, ਕਾਫੀ ਤੁਹਾਨੂੰ ਕੱਲ ਪਰਸੋਂ ਹੀ ਸਵਾਲ ਹੋਏ, ਤੁਸੀਂ ਕਿਹਾ ਸੀ ਵੀ ਢਾਈ ਲੱਖ ਬੰਦਾ ਮਰਵਾ ਕੇ, ਸਾਢੇ ਸੱਤ ਸੌ ਬੰਦਾ ਮਰਵਾ ਕੇ ਇਹ ਆਪੇ ਹੀ ਬਣਾ ਲੈਣਾ ਵੀ ਬੜੀ ਮਾਰਸ਼ਲ ਕੌਮ ਆ। ਇਹਦੇ ਕੀ ਮਾਇਨੇ ਨੇ? ਸਿੱਖ ਤੇ ਮਾਰਸ਼ਲ ਕੌਮ ਆ, ਤੁਹਾਨੂੰ ਕੋਈ ਭੁਲੇਖਾ ਹੈ?
ਨਹੀਂ ਨਹੀਂ ਨਹੀਂ, ਮੈਨੂੰ ਕੋਈ ਭੁਲੇਖਾ ਨਹੀਂ, ਤੁਹਾਨੂੰ ਹੋ ਸਕਦਾ ਭੁਲੇਖਾ।
ਪਰ ਤੁਸੀਂ ਕਿਹਾ ਬਿਆਨ ਮੈਨੂੰ
ਗੱਲ ਮੈਂ ਨਹੀਂ ਕਿਹਾ। ਸੁਣ ਲਓ ਪਹਿਲਾਂ, ਸੁਣਿਆ ਕਰੋ, ਪੂਰਾ ਸੁਣਿਆ ਕਰੋ, ਕੱਟ ਕੇ ਨਾ ਸੁਣਿਆ ਕਰੋ।
ਕੀ ਕਿਹਾ?
ਮੈਂ ਇਹ ਕਿਹਾ ਸੀਗਾ ਕਿ ਪਹਿਲਾ ਰਾਜ ਸਾਨੂੰ ਦੋ ਵਾਰੀ ਮਿਲਿਆ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਅਸੀਂ ਖੁਦ ਹੀ ਮੁਖਬਰੀ ਕਰਕੇ
ਜੀ। ਹੂੰ
ਤੇ ਫਿਰ ਉਹਨਾਂ ਨੂੰ, ਤੁਹਾਨੂੰ ਪਤਾ, ਉਹ ਬਹਿਸੀਅਤ ਮੁਜਰਮ ਪੇਸ਼ ਹੁੰਦੇ ਰਹੇ।
ਹੂੰ
ਸਾਡੇ ਬੰਦੇ ਸ਼ਿਕਾਇਤਾਂ ਕਰਦੇ ਰਹੇ ਮਾਤਾ ਜੀ ਕੋਲ ਕਿ ਜੀ ਕਿਹਾ ਸੀਗਾ ਕਿ ਵਿਆਹ ਨਾ ਕਰਾਇਓ ਜੀ, ਇਹ ਉਹ, ਇਹਨਾਂ ਨੇ ਸ਼ਾਦੀ ਵੀ ਕਰਾ ਲਈ।
ਹੂੰ
ਇਹ ਤਾਂ ਕਿਤਾਬਾਂ 'ਚ ਲਿਖਿਆ, ਮੈਂ ਥੋੜੀ ਕਹਿ ਰਿਹਾ। ਅਖੀਰ ਉਹਦੀ ਮੁਖਬਰੀ ਕੀਤੀ, ਉਹਦੇ ਬੱਚੇ ਦਾ ਕਾਲਜਾ ਉਹਦੇ ਮੂੰਹ 'ਚ ਪਾਇਆ, ਇਹੋ ਜਿਹੀ ਤਕਲੀਫ ਦਿੱਤੀ। ਬਾਬਾ ਬੰਦਾ ਸਿੰਘ ਬਹਾਦਰ ਵਰਗੀ ਹਸਤੀ ਪੈਦਾ ਹੋ ਸਕਦੀ? ਅਸੀਂ ਆਪਣਾ ਆਪ ਨੁਕਸਾਨ ਕੀਤਾ ਕਿ ਨਹੀਂ ਕੀਤਾ, ਇਸ ਗੱਲ ਨੂੰ ਮੰਨਦੇ ਹਾਂ?
ਕਿਹੜੀ ਗੱਲ?
ਬੰਦਾ ਸਿੰਘ ਬਹਾਦਰ ਦੀ ਮੁਖਬਰੀ ਕਰਕੇ
ਗਦਾਰ ਤੇ ਸਦਾ ਹੀ ਰਹੇ ਨੇ, ਜਿੱਥੇ ਡੋਗਰਾਂ ਦੇ ਵਾਰਸ ਵੀ ਰਹੇ ਨੇ।
ਕੀਤਾ ਨਾ, ਕੀਤਾ ਕਿ ਨਹੀਂ ਕੀਤਾ?
ਹੂੰ
ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ।
ਹੂੰ
ਉਹਦਾ ਸਾਰਾ ਆਪਾਂ ਕੁਣਬਾ ਹੀ ਮਾਰ ਛੱਡਿਆ।
ਹੂੰ ਹੂੰ
ਕਦੀ ਉਹਦੇ ਬੱਚੇ ਨੂੰ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਕਦੀ ਅੰਗਰੇਜ਼ਾਂ ਦੀ ਚਮਚਗਿਰੀ ਕੀਤੀ, ਕਦੀ ਡੋਗਰਿਆਂ ਨੇ ਕੋਈ ਕੀਤਾ। ਬਲੇਮ ਦੇਣਾ ਸੌਖਾ ਆ।
ਹੂੰ
ਮੈਂ ਚਾਹੁੰਦਾ ਅਸੀਂ ਚਿੰਤਨ ਕਰੀਏ।
ਹੂੰ
ਮੈਂ ਇਹ ਕਿਹਾ ਸੀਗਾ ਕਿ ਉੱਥੇ ਮਹੀਨਾ ਕੁ ਹੋਰ ਬਹਿ ਜਾਂਦੇ, ਜੇ ਤਿੰਨ ਕੈਂਸਲ ਹੋ ਗਿਆ ਸੀ, ਨੋਟੀਫਿਕੇਸ਼ਨ ਵੀ ਹੋ ਜਾਂਦੀ, ਕੁਝ ਲੈ ਕੇ ਉੱਠਦੇ।
ਹੂੰ।
ਉਹ ਮੈਂ ਜਦੋਂ ਬੋਲਦਾ ਦਰਦ ਚੋਂ ਬੋਲਦਾ, ਉਹਦਾ ਇੰਟਰਪ੍ਰੀਟੇਸ਼ਨ ਆਉਂਦਾ ਹੈ ਗਲਤ।
ਹੂੰ
ਮੈਂ ਤਾਂ ਸਵਾ ਸਾਲ ਚੱਲਿਆ, ਨਾਲ ਹੀ ਰਿਹਾ ਮੈਂ ਅੰਦੋਲਨ ਦੇ, ਜਿਹੜੇ ਮਰਜ਼ੀ ਤੰਬੂ 'ਚ ਮੈਂ ਬੈਠਾ ਸੀ ਉਦੋਂ ਦਾ।
ਜਿਹੜੇ- ਜਿੱਦਾਂ-
ਚੈੱਕ ਕਰੋ Hans raj hans ਦਾ ਰੋਲ।
ਠੀਕ ਹੈ, ਕਾਂਗਰਸ ਦੇ ਰਾਜ 'ਚ ਪੰਜਾਬ ਦਾ ਦੋ ਲੱਖ ਮੁੰਡਾ ਮਾਰਿਆ।
ਹਾਂਜੀ।
ਉਹ ਗਲਤ ਸੀਗਾ?
ਬਹੁਤ ਗਲਤ ਸੀ।
ਤੁਸੀਂ ਉਦੋਂ ਗੀਤ ਗਾਇਆ ਸੀ, ਪਾ ਕੇ ਉੱਤੋਂ ਦੀ ਕਿਰਪਾਨ, ਉੱਤੋਂ ਬੰਨ ਲਈ ਪੱਗ ਸੁਨਹਿਰੀ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ।
ਹਾਂ,
ਹੁਣ ਵੀ ਸੈਂਟਰ ਸਰਕਾਰ ਸਿੱਖਾਂ ਦਾ ਇਲਜ਼ਾਮ ਆ ਸਾਡੇ ਤੇ ਜ਼ੁਲਮ ਕਰ ਰਹੀ ਹੈ। ਹੁਣ ਤੁਸੀਂ ਇਹ ਗੀਤ ਗਾਓਗੇ?
ਹੁਣ ਕਿਹੜਾ ਜ਼ੁਲਮ ਹੋਇਆ ਆਪਣੇ ਤੇ?
ਦੇਖੋ, ਸ਼੍ਰੋਮਣੀ ਕਮੇਟੀ ਨੇ ਵੀ ਇਲਜ਼ਾਮ ਲਾਏ ਨੇ, ਘੱਟ ਗਿਣਤੀਆਂ ਆਪਣੇ ਆਪ ਨੂੰ ਅਨਸਿਕਿਉਰ ਫੀਲ ਕਰ ਰਹੀਆਂ ਨੇ ਵੀ ਸਾਡਾ ਤੇ ਸੰਵਿਧਾਨ ਬਦਲ ਦੇਣਾ।
ਮੋਦੀ ਨੇ ਕਿਹੜਾ ਜ਼ੁਲਮ ਕੀਤਾ? ਖੁਦ ਜਾਣ ਕੇ ਇਨਸਿਕਿਉਰ ਫੀਲ ਕਰਦੇ, ਉੱਥੇ ਫਿਰ ਲੰਗਰ ਕਿਉਂ ਛਕਣ ਜਾਂਦੇ ਆ?
ਹੂੰ
ਤੁਸੀਂ ਦੇਖਿਆ ਨਹੀਂ ਡੈਲੀਗੇਟ ਉਹ ਵੱਡੀ ਕਿਰਪਾਨ ਨਾਲ ਅੱਗੇ ਛੋਟੀ ਵੀ ਲਵਾ ਦਿੰਦੇ ਸੀ, ਵੱਡੀ ਕਿਰਪਾਨ ਪਾ ਕੇ ਜਾਂਦੇ ਮੋਦੀ ਦੇ ਘਰ, ਉਹ ਖੁਦ ਪ੍ਰਸ਼ਾਦਾ ਛਕਾਉਂਦਾ, ਉਹ ਉਹ ਲਾਂਘੇ ਖੁਲ੍ਹਾਉਂਦਾ ਕਰਤਾਰਪੁਰ ਵਾਲੇ, ਉਹ ਗੁਰਪੁਰਬ ਮਨਾਉਂਦਾ।
ਹੂੰ ਭਾਜਪਾ ਹੂੰ ਪਰ ਲਾਂਘਾ ਖੁੱਲਣ ਵੇਲੇ ਇੱਕ ਵਾਅਦਾ ਕੀਤਾ ਸੀ ਬੰਦੀ ਸਿੰਘਾਂ ਦਾ, ਲਿਖ ਕੇ ਆਹ ਬੰਦੇ ਰਿਹਾ ਹੋਣਗੇ, ਮੋਦੀ ਸਰਕਾਰ ਮੁੱਕਰ ਗਈ।
ਹਾਂਜੀ,
ਤੁਹਾਨੂੰ ਲੱਗਦਾ ਵੀ ਵਾਅਦਾ ਕਰਕੇ ਮੁੱਕਰਨਾ ਚਾਹੀਦਾ?
ਬਿਲਕੁਲ ਨਹੀਂ ਮੁੱਕਰਨਾ ਚਾਹੀਦਾ, ਮੁੱਕਰੇ ਹੈ ਹੀ ਨਹੀਂ ਉਹ।
ਪਰ ਹੋਇਆ ਨਹੀਂ, ਉੱਨੀ ਤੋਂ ਲੈ ਕੇ ਚੌਵੀ ਆ ਗਈ ਹੈ।
ਕਾਨੂੰਨਨ ਉਹ ਕਹਿੰਦੇ ਸੀ ਕਿਸੇ ਹੋਰ ਦੇ ਵੀ ਸਾਇੰਸ ਹੋਣੇ ਆ, ਉਦੋਂ ਕਹਿ ਰਿਹਾ ਸੀ ਨਾ ਦਿੱਲੀ ਦੇ ਕੋਈ ਸੀਐਮ ਦੇ।
ਉਹ ਤੇ ਇਕੱਲਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਮਾਮਲਾ, ਬਾਕੀ ਤਾਂ ਰਿਹਾ ਕਰ ਦੇਣੇ ਚਾਹੀਦੇ।
ਅੱਛਾ ਠੀਕ ਹੈ, ਇਕੱਲਾ ਉਹਨਾਂ ਦਾ। ਹਾਂ,
ਨਿੱਜੀ ਤੌਰ ਤੇ ਤੁਸੀਂ ਬੰਦੀ ਸਿੰਘਾਂ ਬਾਰੇ ਕੀ ਸੋਚਦੇ ਹੋ?
ਨਿੱਜੀ ਤੌਰ ਤੇ ਮੈਂ ਚਾਹੁੰਦਾ ਜਿਹਨੇ ਗੁਨਾਹ ਕੀਤਾ ਉਹਨੇ ਜੇ ਭੁਗਤ ਲਿਆ ਬੇਕਸੂਰਾਂ ਦੀ ਮੌ ਬੇਕਸੂਰਾਂ ਨੂੰ ਜਿਹੜਾ ਵੀ ਮਾਰਦਾ ਉਹਨੂੰ ਹੱਕ ਨਹੀਂਗਾ, ਚਾਹੇ ਉਹ ਸਰਕਾਰ ਹੈ, ਚਾਹੇ ਮੁੰਡੇ ਆ, ਚਾਹੇ ਕੋਈ ਹੋਰ ਹੈ।
ਹੂੰ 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 ਭਲਾ ਭਾਜਪਾ ਮਾਰਦੀ ਹੈ?
ਕੋਈ ਮਾਰੇ, ਭਾਜਪਾ ਭੁਜਪਾ ਕੀ ਹੈ, ਜਿਹੜਾ ਵੀ ਮਾਰਦਾ ਲਾਹਨਤੀ ਆ ਔਰ ਉਹਨੂੰ ਦੇਣਾ ਪਏਗਾ।
ਹੂੰ
ਠੀਕ ਹੈ।
ਲਖੀਮਪੁਰ ਖੀਰੀ ਵਾਲੀ ਘਟਨਾ ਤੁਹਾਨੂੰ ਯਾਦ ਆ? ਤੁਸੀਂ kisan ਸੰਘਰਸ਼ ਦੇ ਹੱਕ 'ਚ ਬੋਲੇ ਹੋ।
ਮੈਨੂੰ ਯਾਦ ਆ, ਮੈਂ ਯਾਦ ਆ ਮੈਨੂੰ।
ਉਹ ਠੀਕ ਸੀ?
ਮੈਂ ਤਾਂ ਕਿਹਾ ਉਹਦੇ ਪੁੱਤ ਮਰ ਜਾਣ ਜਿਹੜੇ ਜਿਹਨੇ ਸਾਡਾ ਬੱਚਾ ਮਾਰਿਆ।
ਹੂੰ ਅੱਠ ਬੰਦੇ ਆਪਣੇ ਆਪਾਂ, ਤੁਸੀਂ ਵੀ ਫਕੀਰ ਜੇ ਬੰਦੇ ਹੋ, ਮੈਂ ਤੁਹਾਡੀਆਂ ਵੀਡੀਓ ਸੁਣੀ, ਤੁਸੀਂ ਰੱਬ ਦੀ ਗੱਲ ਕਰਦੇ ਹੋ, ਬੜਾ ਚੰਗਾ ਲੱਗਦਾ ਵੀ ਇਦਾਂ ਦਾ ਕੈਂਡੀਡੇਟ ਵੀ ਪੰਜਾਬ 'ਚ। ਸਾਹਮਣੇ ਕੀੜੀਆਂ ਹੋਣ, ਬੰਦਾ ਪੈਰ ਸਾਈਡ ਤੋਂ ਕਰਕੇ ਟੱਪਦਾ ਵੀ ਕਾਹਨੂੰ ਮਾਰਨੀਆਂ, ਪਰ ਟੈਨੀ ਨੇ ਬੰਦੇ ਐ ਦਰੜ ਤੇ ਜਿੱਦਾਂ ਕੁੱਤੇ ਬਿੱਲੇ ਨੂੰ ਬੰਦਾ ਬਸਲ ਦਾ ਕਾਰ ਉੱਤੋਂ ਦੀ ਟਪਾਤੀ। ਇਹ ਇਹ kisan ਕਹਿੰਦੇ ਹੁਣ ਇਦਾਂ ਦੇ ਬੰਦਿਆਂ ਨੂੰ ਅਸੀਂ ਪਿੰਡਾਂ 'ਚ ਕਿਵੇਂ ਵੜਨ ਦੇ ਦਈਏ?
ਭਾਈ ਸਾਹਿਬ ਜਿੱਧਰੋਂ ਵੀ ਮਰੇ ਆ, ਜਿੱਧਰੋਂ ਵੀ ਮਰੇ ਆ।
ਹੂੰ
ਮੈਂ ਤਾਂ ਇਸ ਗੱਲੋਂ ਰੋਨਾ ਹੁੰਨਾ ਕਿ ਇੱਕ ਨੇ ਅਕਾਲ ਤਖਤ ਤੇ ਹਮਲੇ ਕਰਾਏ।
ਹੂੰ
ਆਹ ਸਾਡੀ ਯਾਦਾਸ਼ਤ ਦੇਖ ਲਓ, ਦੋ ਤਿੰਨ ਚਾਰ ਵਾਰੀ ਸਰਕਾਰ ਆਪਾਂ ਬਣਾਈ ਆ, ਹੁਣ ਵੀ ਬਣਾ ਦੇਣੀ ਆ।
ਹੂੰ ਹੂੰ ਤੁਹਾਨੂੰ ਲੱਗਦਾ ਉਹ ਬਣ ਜੂਗੀ?
ਗੱਲ ਤਾਂ ਸੁਣੋ, ਮੈਨੂੰ ਕੀ ਪਤਾ ਜਿਹੜੀ ਮਰਜ਼ੀ ਬਣੇ, ਖੇ ਖਾਣ ਜਿਹੜੇ ਮਰਜ਼ੀ ਬਣ, ਜਿਹੜਾ ਮਰਜ਼ੀ ਲਾਹਨਤੀ ਬਣੇ, ਮੈਨੂੰ ਨਹੀਂ ਕੋਈ ਮਤਲਬ ਇਸ ਗੱਲ ਦਾ।
ਜੀ। ਤੁਹਾਨੂੰ ਲੱਗਦਾ ਵੀ ਕਾਂਗਰਸ ਆ ਸਕਦੀ ਹੈ? ਹੂੰ ਜੀ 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 ਜੀ।
ਜਿਹੜੀ ਮੈਂ ਗੱਲ ਕਰ ਰਿਹਾ ਉਹ ਸਮਝਿਆ ਕਰੋ, ਇਸ ਗੱਲ ਨੂੰ ਹੋਰ ਨਾ ਸ਼ਕਲ ਦਿਆ ਕਰੋ, ਜਾਣ ਕੇ ਤੁਸੀਂ ਤਮਾਸ਼ਾ ਬਣਾਉਂਦੇ ਹੋ।
ਹੂੰ ਨਹੀਂ ਨਹੀਂ ਨਹੀਂ, ਚਲੋ ਉੱਥੇ ਚੱਲਦੇ ਜੀ।
ਹਾਂ, ਤੁਸੀਂ ਗੱਲ ਹੀ ਅਜੀਬੋ ਗਰੀਬ ਕਰਦੇ, ਪੱਤਰਕਾਰ ਬਣ ਕੇ ਨਾ ਭਰਾ ਬਣ ਕੇ ਆਇਆ ਕਰੋ ਮੇਰੇ ਕੋਲ।
ਹਾਂਜੀ ਹਾਂਜੀ ਜੀ, ਚਲੋ।
ਮੈਂ ਜਿਹੜੇ ਦਰਦ ਚੋਂ ਬੋਲ ਰਿਹਾ ਕਿ ਜਿਨ੍ਹਾਂ ਨੇ ਪਹਿਲਾਂ ਪਾਰਟੀਸ਼ਨ ਵੇਲੇ ਕੌਣ ਮਰੇ ਜ਼ਿਆਦਾ, ਕੌਣ ਮਰੇ ਜ਼ਿਆਦਾ, ਨੁਕਸਾਨ ਕਿਹਦਾ ਹੋਇਆ ਸੰਤਾਲੀ ਵੇਲੇ?
ਹਾਂਜੀ। ਹੂੰ ਜੀ, ਸਿੱਖਾਂ ਦਾ ਹੋਇਆ, ਪੰਜਾਬੀਆਂ ਦਾ ਹੋਇਆ।
ਕਿਹਦਾ ਜ਼ਿਆਦਾ? ਉਹ ਪੰਜਾਬੀਆਂ ਦਾ ਕਿਆ ਕਰੋ, ਸਿੱਖਾਂ ਕੱਲਿਆਂ ਦਾ ਨਹੀਂ ਹੋਇਆ, ਪੰਜਾਬੀਆਂ ਦਾ ਹੋਇਆ।
ਹੂੰ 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 ਹਾਂਜੀ ਹਾਂਜੀ।
ਆਪਾਂ ਸਾਰੇ ਇਕੱਠੇ ਆ, ਠੀਕ ਹੈ, ਏਦਾਂ ਪਹਿਲਾਂ ਬੋਲਿਆ ਕਰੋ, ਪੰਜਾਬੀਆਂ ਦਾ ਹੋਇਆ।
ਹੂੰ ਜੀ। ਪਰ ਦਿੱਲੀ 'ਚ ਤੇ ਪੰਜਾਬੀ ਨਹੀਂ ਸੀ, ਉੱਥੇ ਸਿੱਖ ਚੁਣ ਚੁਣ ਮਾਰੇ ਤੁਹਾਡੀ ਸਰਕਾਰ ਕਾਂਗਰਸ ਵੇਲੇ, ਮਾਫ ਕਰਨਾ।
ਤੇ ਨਹੀਂ ਨਹੀਂ, ਜਿਹਨੇ ਵੀ ਅੱਜ ਦਾ ਇੱਕ ਓਂਕਾਰ ਵਾਇਆ ਸੀ ਜਾਂ ਕੜਾ ਪਾਇਆ ਸੀ, ਉਹਨੂੰ ਉਹਨਾਂ ਨੇ ਮਾਰਿਆ।
ਹਾਂਜੀ ਹਾਂਜੀ ਹਾਂ, ਉਹ ਸਿੱਖ ਦੇਖ ਕੇ ਮਾਰੇ, ਪੰਜਾਬੀ ਦੇਖ ਕੇ ਤੇ ਨਹੀਂ ਮਾਰੇ। ਦਿੱਲੀ ਦੇ ਵਾਸੀ ਤੇ ਦਿੱਲੀ ਵਾਲੇ ਹੋ ਸਕਦੇ, ਸਿੱਖ ਤਾਂ ਹੋ ਸਕਦੇ।
ਹੋਰ ਠੀਕ, ਉਹ ਠੀਕ ਹੈ, ਉਹ ਪਾਰਟਿਕੂਲਰ ਕੇਸ ਵਿੱਚ ਮੈਂ ਮੰਨਦਾ, ਮੈਂ ਉੱਥੇ ਸੀ ਦਿੱਲੀ, ਕਿੱਦਾਂ ਬਚੇ ਆ ਸਾਨੂੰ ਪਤਾ, ਠੀਕ ਹੈ, ਤਦੇ ਹੀ ਮੈਂ ਗਾਇਆ ਸੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਪਾਰਟੀਸ਼ਨ ਦੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਕਿੰਨਾ ਨੁਕਸਾਨ ਹੈ।
ਹਾਂਜੀ ਹਾਂਜੀ, ਨੁਕਸਾਨ ਕਿੰਨਾ ਹੋਇਆ?
ਫਿਰ ਚੁਰਾਸੀ ਦੇ ਦੰਗੇ ਆ, ਫਿਰ ਆਹ ਹੁਣ ਜੋ ਹੋਇਆ ਹਮਲਾ ਹੋਇਆ ਪਾਕ।
ਹੂੰ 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 ਹੂੰ
ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਚਿੰਤਨ ਕਿਉਂ ਨਹੀਂ ਕਰਦੇ ਆਪਾਂ ਬੈਠ ਕੇ, ਕਿੱਥੇ ਗਲਤੀ ਹੋ ਜਾਂਦੀ ਹੈ।
ਕਰਨਾ ਚਾਹੀਦਾ। ਹੂੰ
ਪੰਜਾਬ ਜਦੋਂ ਪੰਜਾਬ ਜਦੋਂ ਵੰਡ ਹੋ ਰਹੀ ਸੀ, ਜੇ ਜਿਨਾਹ ਅੜ ਗਿਆ ਸੀ, ਸਾਡੇ ਬਜ਼ੁਰਗ ਕਿੱਥੇ ਗਏ ਹੋਏ ਸੀ?
ਹੂੰ ਹੂੰ ਤੁਹਾਨੂੰ ਲੱਗਦਾ ਉਦੋਂ ਵੱਖਰਾ ਹੱਕ ਲੈ ਲੈਣਾ ਚਾਹੀਦਾ ਸੀ?
ਇਹ ਲੈਣਾ ਯਾਰ, ਸਭ ਤੋਂ ਜ਼ਿਆਦਾ ਕੁਰਬਾਨੀਆਂ ਹੀ ਇਹਦੀਆਂ।
ਹੂੰ
ਭਗਤ ਸਿੰਘ ਪੈਦਾ ਨਾ ਹੁੰਦਾ ਆਜ਼ਾਦੀ ਮਿਲਣੀ ਨਹੀਂ ਸੀ।
ਹੂੰ
ਰਾਜਗੁਰੂ ਸੁਖਦੇਵ ਚੰਦਰ ਸ਼ੇਖਰ ਇੱਥੇ ਲਾਲਾ ਜੀ ਢੁੱਡੀਕੇ ਵਾਲੇ, ਕੀ ਨਾਂ ਉਹਨਾਂ ਦਾ,
ਹੂੰ ਹੂੰ ਜਗਤ ਨਾਰਾਇਣ, ਮਾਫ ਕਰਨਾ, ਮੇਰੇ ਵੀ ਧਿਆਨ ਚੋਂ ਨਿਕਲ ਗਿਆ।
ਲਾਲਾ ਲਾਜਪਤ ਰਾਏ, ਲਾਲਾ ਲਾਜ, ਮੈਂ ਉੱਥੇ ਮੱਥਾ ਵੀ ਟੇਕ ਕੇ ਆਇਆ।
ਢੁੱਡੀ ਕੇ, ਲਾਲਾ ਲਾਜਪਤ ਰਾਏ ਢੁੱਡੀ ਕੇ। ਹੂੰ ਹੂੰ
ਇਹ ਸਾਰੇ ਨਾ ਹੁੰਦੇ ਰਾਜ ਥੋੜੀ ਮਿਲਣਾ ਸੀ।
ਹੂੰ ਹੂੰ
ਆਜ਼ਾਦੀ ਥੋੜ੍ਹੀ ਮਿਲਣੀ ਸੀ।
ਜੀ। ਇੱਕ ਨਾ ਹਾਂਜੀ।
ਜਦੋਂ ਆਜ਼ਾਦੀ ਮਿਲ ਗਈ ਸੀ, ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਤੁਰਕਾਂ ਤੋਂ ਕੁਝ ਸਿੱਖ ਲਓ, ਉਹ ਲੜਦੇ ਵੀ ਆ, ਨਿਰਾ ਹੀ ਮਾਰਸ਼ਲ ਕਹੀ ਜਾਂਦੇ ਆ, ਰਾਜ ਤਾਂ ਆਪਾਂ ਨੂੰ ਮਿਲਦਾ ਆ, ਆਪਾਂ ਆਪੇ ਹੀ ਗਵਾ ਲੈਂਦੇ ਆ।
ਹੂੰ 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 ਤੁਸੀਂ ਕਿਹਾ ਵੀ ਉਦੋਂ ਉਦੋਂ ਜਿਨਾਹ ਵਾਂਗ ਸਿੱਖ ਵੀ ਆਪਦਾ ਹੱਕ ਮੰਗ ਲੈਣੇ, ਹੁਣ ਜਿਹੜੇ ਵੱਖਰਾ ਮੰਗ ਰਹੇ ਨੇ ਆਪਦਾ ਹੱਕ, ਤੁਸੀਂ ਸਮਝਦੇ ਹੋ ਵੀ ਹੱਕ ਮਿਲ ਜਾਣਾ ਚਾਹੀਦਾ ਜੇ ਬੰਦੇ ਇਕੱਠੇ ਹੋ ਕੇ ਮੰਗਦੇ ਆ?
ਮੇਰੇ ਸੀਨੇ ਨੂੰ ਮੇਰੀ ਗੱਲ ਨਹੀਂ ਯਾਰ, ਤੁਸੀਂ ਹੋਰ ਹੀ ਬੰਨੇ ਗੱਲ ਜਾਂਦੇ ਆ, ਹੋਰ ਮੇਰੇ ਗੰਨੇ ਵੱਲ।
ਨਹੀਂ ਤੁਸੀਂ ਕਿਉਂਕਿ
ਜਦੋਂ ਮੌਕਾ ਸੀ ਉਦੋਂ ਤਾਂ ਖੁੰਝ ਜਾਂਦੇ ਆ, ਮੌਕਿਓਂ ਖੁੱਲੀ ਕੀ ਕਹਿੰਦੇ ਹੁੰਦੇ ਉਹ, ਜੋ ਵੀ ਕਹਿੰਦੇ ਹੁੰਦੇ, ਕਹਾਣੀ ਭੁਲਾ ਤੇ ਸ਼ੇਰ ਹੀ ਭੁਲਾ ਤੇ election.
ਹੂੰ ਚਲੋ ਇੱਕ ਹੋਰ ਹੈ, ਕਲਾਕਾਰ ਕਲਾਕਾਰਾਂ ਤੇ ਇੱਕ ਇਲਜ਼ਾਮ ਰਹਿੰਦਾ ਹੈ, ਕਹਿੰਦੇ ਵੀ ਉੱਥੇ ਜਾ ਕੇ ਇਹ ਗੱਲ ਨਹੀਂ ਕਰਦੇ, ਗੈਰ ਹਾਜ਼ਰ ਹੁੰਦੇ ਆ। ਤੁਸੀਂ ਨਤੀਜਾ ਆਏਗਾ, ਤੁਸੀਂ ਜਿੱਤ ਜਾਂਦੇ ਹੋ, ਉੱਥੇ ਗੈਰ ਹਾਜ਼ਰ ਤਾਂ ਨਹੀਂ ਹੁੰਦੇ?
ਮੈਨੂੰ ਨਹੀਂ ਪਤਾ ਨਹੀਂ ਕਿਹੜੇ ਕਲਾਕਾਰਾਂ ਦੀ ਗੱਲ ਕਰਦੇ। ਹੰਸ
ਤੁਹਾਡੀ ਪਾਰਟੀ ਦੇ ਸੰਨੀ ਦਿਓਲ ਨੂੰ ਗੁਰਦਾਸਪੁਰ ਵਾਲੇ ਕਹਿੰਦੇ ਹੁਣ ਤੇ ਦੁਬਾਰਾ ਆਉਣ ਨਹੀਂ ਦੇਣਾ, ਕਿਉਂਕਿ ਗੈਰ ਹਾਜ਼ਰੀ ਬੜੀ ਵੱਡੀ ਗੱਲ।
ਉਹਨਾਂ ਦੀਆਂ ਗੱਲਾਂ ਉਹਨਾਂ ਨਾਲ ਕਰਿਆ ਕਰੋ, hans raj hans ਨਾਲ ਕਿਉਂ ਕਰਦੇ ਜਿਹੜਾ ਜਾਮੀ ਜਾਂਦਾ ਜਿੱਥੇ ਜਾਂਦਾ।
ਤੁਹਾਡੀ ਪਾਰਟੀ ਤੇ ਸ਼੍ਰੋਮਣੀ ਕਮੇਟੀ ਦਾ ਇਲਜ਼ਾਮ ਆ ਵੀ ਭਾਜਪਾ ਸਿੱਖਾਂ ਦੇ ਮਸਲਿਆਂ 'ਚ ਇੰਟਰਫੇਅਰ ਚੈੱਕ ਕੀਤੀ ਹੈ ਤੁਹਾਡੀ।
ਪਹਿਲਾਂ ਮੇਰੀ ਹਿਸਟਰੀ ਚੈੱਕ ਕਰਕੇ ਆਇਆ ਕਰੋ ਯਾਰ। ਜਿੱਦਣ ਹਾਂ ਅੰਮ੍ਰਿਤਧਾਰੀ ਬੰਦੇ ਸੀ ਜਿਹੜਾ ਪਾਰਟੀ ਮੈਂ ਜੁਆਇਨ ਕੀਤੀ, ਜਿਨ੍ਹਾਂ ਨੇ ਟੂਟੀ ਨੰਗ ਬਣਾਤਾ ਸੀ ਮੈਨੂੰ, ਸੜਕ ਤੇ ਆ ਗਿਆ ਸੀ ਮੈਂ, ਪਰ ਮੈਂ ਸਿਰ ਢੱਕ ਲਿਆ ਸੀ, ਫੇਰ ਖਾੜੇ ਲਾ ਸਕਦਾ ਸੀ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਮੈਂ ਕਿਹਾ ਨਹੀਂ, ਇੱਕ ਵਾਰੀ ਫੈਸਲਾ ਲੈ ਲਿਆ ਪ੍ਰੈਸ ਕਾਨਫਰੰਸ, ਹੁਣ ਨਹੀਂ ਮੈਂ ਕਮਰਸ਼ੀਅਲ ਕੰਮ ਕਰਨਾ, ਭੁੱਖੇ ਮਰ ਜਾਣਾ। ਪ੍ਰੈਸ ਦੀ ਵੀ ਇੱਜ਼ਤ ਦਾ, ਮੇਰੀ ਵੀ ਇੱਜ਼ਤ ਦਾ ਸਵਾਲ ਹੈ।
ਹੂੰ ਹੂੰ
ਜਿਹੜਾ ਬੰਦਾ ਮੇਰੇ ਨੂੰ ਚੈੱਕ ਹੀ ਨਹੀਂ ਕਰਦਾ, ਦੇਖਦਾ ਹੀ ਨਹੀਂ ਓਨੈਸਟਲੀ, ਉਹ ਜੋ ਮਰਜ਼ੀ ਕਰੀ ਜਾਵੇ ਮੈਨੂੰ ਕੀ।
ਹੂੰ ਜੀ। ਹੂੰ
ਪਹਿਲਾਂ ਦੇਖੋ ਤੁਸੀਂ ਮੇਰੇ ਕਿਰਦਾਰ ਨੂੰ ਤਾਂ ਦੇਖੋ ਕਿ ਮੈਂ ਗਾ ਵੀ ਸਕਦਾ ਸੀ, ਮੈਂ ਫਿਲਮਾਂ 'ਚ ਹੀਰੋ ਸੀ।
ਜੀ। ਹੂੰ
ਇਹ ਤਾਂ ਪਤਾ ਨਹੀਂ ਪੱਠਿਆਂ 'ਚ ਹੀ ਫਿਲਮ ਜਿਹੜੀ ਬਣਦੀ ਉਹ 'ਚ ਹੁਣ ਆਏ ਹੋਣੇ ਆ ਕਿਤੇ।
ਹੂੰ ਹੂੰ
ਮੈਂ ਤਾਂ ਹਾਲੀਵੁੱਡ 'ਚ ਵੀ ਸੀਗਾ, ਹਾਲੀਵੁੱਡ ਦੀਆਂ ਤਿੰਨ ਫਿਲਮਾਂ 'ਚ ਗਿਆ, ਮੈਨੂੰ ਸਕਰੀਨ ਤੇ ਦਿਖਾਉਂਦੇ ਸੀ ਸਾਰਾ ਕੁਝ।
ਹੂੰ ਹੂੰ
ਯਾਰ ਛੱਡ ਕੇ ਜਿਹੜਾ ਬੰਦਾ ਬੈਠਾ ਉਹਨਾਂ ਸੰਨੀ ਦਿਓਲ ਦਾ ਕੀ ਕੰਪੈਰੀਜ਼ਨ ਹੈ?
ਹੂੰ ਫਰਕ ਰਹੇਗਾ, ਜਿਹੜੇ ਉਹਨਾਂ ਤੇ ਇਲਜ਼ਾਮ ਨੇ hans raj hans ਤੇ ਤਾਂ ਨਹੀਂ ਆਉਣਗੇ ਉਹ
ਉਹ ਯਾਰ ਪਹਿਲਾਂ ਪਾਸਟ ਚੈੱਕ ਕਰੋ ਮੇਰਾ, ਐਵੇਂ ਇਲਜ਼ਾਮ ਆਉਣ ਗੇ ਗੇ ਲਾ ਕੇ ਐਵੇਂ ਹਾਂ ਗੇ ਵਾਂਗੂ ਲੱਗਦਾ ਫਿਰ।
ਮੌਕਾ ਮਿਲਣ ਤੋਂ ਬਾਅਦ। ਹੂੰ ਹੂੰ ਅੱਛਾ, ਇੱਕ ਹੋਰ ਹੈ, ਮੇਰਾ ਆਖਰੀ ਸਵਾਲ ਹੈ ਜੀ, ਪੰਜਾਬ ਤੋਂ ਪੰਜਾਬ ਤੋਂ ਬਾਹਰ, ਕਿਉਂਕਿ ਨਾ ਤੁਸੀਂ ਇਸ ਵਾਰ ਇੱਥੇ ਲੜ ਰਹੇ ਹੋ, ਜਿਹੜਾ ਫਰੀਦਕੋਟ ਹਲਕਾ ਇਹ ਸਿੱਖ ਹਲਕਾ ਮੰਨਿਆ ਜਾਂਦਾ ਹੈ। ਬਰਗਾੜੀ ਬੇਅਦਬੀ ਮਾਮਲਾ ਹੋਇਆ, ਬੇਅਦਬੀ ਬੜੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਨੇ, ਇਹ ਮੁੱਦਾ ਚੱਕੋਗੇ ਉੱਥੇ ਜਾ ਕੇ? ਹਰ ਪਾਰਟੀ ਨੇ ਸਿਆਸਤ ਕੀਤੀ ਇਹਦੇ ਤੇ,
ਨਹੀਂ, ਮੈਂ ਸਿਆਸਤ ਸਿਆਸਤ ਨਹੀਂ ਕਰਦਾ। ਮੈਂ ਤੇ ਚਾਹੁੰਦਾ ਕਿ ਭਗਤ ਜਿਵੇਂ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ ਨਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਸ਼ਬਦ ਗੁਰੂ ਦਾ ਇੱਥੇ ਹੈਗਾ।
ਇਹ ਮੁੱਦੇ ਲਈ ਕੀ ਕਰੋਗੇ? ਹੂੰ ਗੁਰਾਂ ਦੇ ਨਾਂ ਤੇ। ਹੂੰ
ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਉਹ ਨਾਕਾਬਲੇ ਬਰਦਾਸ਼ਤ ਵੀ ਹੁੰਦੀ ਹੈ ਤੇ ਉਹ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਹੂੰ ਹੂੰ
ਲੇਕਿਨ ਇੱਥੇ ਮੈਨੂੰ ਪਤਾ ਨਹੀਂ ਇਹਦੇ ਵਿੱਚ ਕੀ ਸਿਆਸਤ ਹੋ ਰਹੀ ਨਹੀਂ ਹੋ ਰਹੀ, ਇਹ ਰੱਬ ਜਾਣੇ।
ਹੂੰ
ਪਰ ਇਹ ਬੜੇ ਪੇਚੀਦਾ ਮਸਲੇ ਨੇ, ਇਹਦੇ ਤੇ ਕਈ ਸਰਕਾਰਾਂ ਬਣ ਗਈਆਂ, ਕਈ ਟੁੱਟ ਗਈਆਂ, ਮੈਨੂੰ ਨਹੀਂ ਪਤਾ।
ਹੂੰ ਹੂੰ
ਪਰ ਮੈਂ ਇਹ ਸੋਚਦਾ ਇਹ ਬਹੁਤ ਮਾੜੀ ਘਟਨਾ ਹੈ, ਬਹੁਤ ਮੰਦਭਾਗੀ ਘਟਨਾ ਹੈ।
ਮੇਰਾ ਆਖਰੀ ਸਵਾਲ ਆ, ਤੁਹਾਡਾ ਗੀਤ ਸੀਗਾ ਤੁਸੀਂ ਗਾਇਆ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਜੇ ਕਿਤੇ ਹੁਣ ਦਿੱਲੀ ਹਕੂਮਤ ਜਾਂ ਸੈਂਟਰ ਸਰਕਾਰ ਤੁਹਾਡੇ ਲੋਕਾਂ ਦੇ, ਤੁਹਾਡੀ ਕੌਮ ਦੇ ਲੋਕਾਂ ਦੇ ਜ਼ੁਲਮ ਕਿਤੇ ਆਉਣ ਵਾਲੇ ਸਮੇਂ 'ਚ ਕਰਦੀ ਆ, ਤਾਂ ਉੱਥੇ ਕੁਝ ਕਹੋਗੇ, ਹਨੇਰਾ ਜਰ ਲੂਗਾ, ਚੁੱਪ ਤਾਂ ਨਹੀਂ ਰਹੋਗੇ?
ਨਹੀਂ ਨਹੀਂ, ਮੈਂ ਤਾਂ ਉੱਠ ਕੇ ਆ ਜਾਂਦਾ ਹੁੰਦਾ, ਜਰਨਾ ਤਾਂ ਅਲੱਗ ਗੱਲ ਹੁੰਦੀ, ਮੈਂ ਤਾਂ ਉੱਠ ਕੇ ਚਲੇ ਜਾਂਦਾ ਹੁੰਦਾ। ਜਿੱਥੇ ਜ਼ੁਲਮ ਹੋਵੇ ਉੱਥੇ ਨਹੀਂ ਮੈਂ ਰਹਿ ਸਕਦਾ।
ਜੀ।
ਜਿੱਥੇ ਮੇਰੇ ਲੋਕਾਂ ਦੀ ਗੱਲ ਕੋਈ ਸੁਣੇਗਾ, ਪੰਜਾਬੀਆਂ ਦੀ, ਸਿੱਖਾਂ ਦੀ। ਮੈਂ ਸਮੂਹ ਪੰਜਾਬੀ ਇਸ ਕਰਕੇ ਕਹਿੰਦਾ ਕਿ ਆਪਾਂ ਇੱਕ ਗੁਲਦਸਤਾ ਹੈ, ਆਪਾਂ ਕਿਉਂ ਵੰਡ ਹੋਣਾ?
ਨਹੀਂ ਤਾਂ ਪੰਜਾਬ ਦਾ ਸੁਹੱਪਣ ਹੈ।
ਹਿੰਦੂ, ਮੁਸਲਿਮ, ਸਿੱਖ, ਈਸਾਈ, ਆਪਾਂ ਸਾਰੇ ਇਕੱਠੇ ਰਲ ਕੇ ਰਹੀਏ। ਆਪਾਂ ਜੋ ਕੱਟੜ ਜਿਹਾ ਬਣਨਾ ਬਿਨਾਂ ਹੀ ਗੱਲ ਤੋਂ, ਜਦ ਗੁਰੂ ਨਾਨਕ ਸਾਹਿਬ ਨੂੰ ਕਿਸੇ ਤੋਂ ਮੁਸ਼ਕ ਨਹੀਂ ਸੀ ਆਉਂਦਾ ਤਾਂ ਅਸੀਂ ਕਿਹੜੇ ਬਾਗ ਦੀ ਮੂਲੀ?
ਫਿਰ ਭਾਜਪਾ ਜਿਹੜੀ ਕਿਉਂ ਵਨ ਲੈਂਗੁਏਜ ਵਨ ਨੇਸ਼ਨ ਦੀ ਗੱਲ ਕਰਦੀ ਹੈ, ਉਹ ਕੱਟੜਵਾਦ ਨਹੀਂ
ਯਾਰ? ਤੁਸੀਂ ਭਾਜਪਾ ਤੋਂ ਗੌਰ ਨਾਲ ਦੇਖੋ, ਭਾਜਪਾ ਨੇ ਹੀ ਤੁਹਾਡਾ ਬੇੜਾ ਬੰਨੇ ਲਾਉਣਾ ਜਦੋਂ ਲਾਉਣਾ। ਇਹ ਤਾਂ ਕੋਈ ਐਸੇ ਪੰਜਾਬ ਦੇ ਦੁਸ਼ਮਣ ਬਾਹਰ ਬੈਠੇ ਆ ਜਾਂ ਆ ਬੈਠੇ ਆ ਜਿਹੜੇ ਫੈਕਟਰੀਆਂ ਵੀ ਬੰਦ ਕਰਾਉਣੇ ਚਾਹੁੰਦੇ, ਫੇਰ ਟਿੱਬੇ ਬਣਾਉਣਾ ਚਾਹੁੰਦੇ ਮਾਲਵੇ ਨੂੰ। ਸੜਕਾਂ ਜਿਹੜੀਆਂ ਬਣੀਆਂ, ਜਿਹੜੀ ਸੜਕ ਤੋਂ ਤੁਸੀਂ ਹੁਣ ਸ਼ੂਟਿੰਗ ਕਰਨ ਆਏ ਦੇਖੀ, ਮੋਟਰਵੇ ਇੰਟਰਨੈਸ਼ਨਲ ਲੈਵਲ ਦੀ, ਬਰਮਿੰਘਮ ਵੀ ਦੇਖ ਲਓ ਤੇ ਇਹ ਵੀ ਦੇਖ ਲਓ, ਉਹਦੇ ਤੋਂ ਵਧੀਆ ਹੈ ਇਹ।
ਹਾਂਜੀ ਹਾਂਜੀ,
ਤੇ ਉਹਦੇ ਤੇ ਫਿਰ ਕਿਉਂ ਚੜ੍ਹਦੇ ਆ? ਭਾਜਪਾ ਨੇ ਬਣਾਈ ਹੈ।
ਇਹ ਤਾਂ ਸਰਕਾਰ
ਜਿਹੜੇ ਹਰ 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 ਮਹੀਨੇ ਜਿਹੜਾ ਦੋ ਹਜ਼ਾਰ ਪਾਉਂਦਾ ਉਹ ਕਿਉਂ ਲੈਂਦੇ ਆ? ਉਹ ਭਾਜਪਾ ਹੀ ਦਿੰਦੀ ਆ। ਜੋ ਦਿੰਦੀ ਆ ਉਹ ਲਈ ਜਾਂਦੇ ਆ, ਜੋ ਨਹੀਂ ਦਿੰਦੀ ਉਹ ਪਿਆਰ ਨਾਲ ਮੰਗ ਲਓ, ਨਹੀਂ ਦੇਗਾ ਤਾਂ ਅਲੱਗ ਗੱਲ ਹੈ। ਬਿਨਾਂ ਹੀ ਆਡਾ ਲਾਇਆ ਹੋਇਆ ਭਾਜਪਾ ਨਾਲ ਤਾਂ ਮੋਦੀ ਨਾਲ। ਮੋਦੀ ਵਰਗਾ ਬੰਦਾ ਪੈਦਾ ਨਹੀਂ ਹੋ ਸਕਦਾ। ਇੰਟਰਨੈਸ਼ਨਲੀ ਇੱਜ਼ਤ ਹੈ ਉਹਦੀ। ਅਸੀਂ ਨਾ ਵੀ ਮੁੱਠੀ ਭਰ ਕਰਾਂਗੇ ਕੀ ਫਰਕ ਪੈਂਦਾ ਉਹਨੂੰ ਜੇ ਤੂੰ ਜੋ ਬਾਈਡਨ ਸਲੂਟ ਮਾਰਨ ਡਿਆ। ਮੈਂ ਚਮਚਗਿਰੀ ਨਹੀਂ ਕਰ ਰਿਹਾ, ਆਮ ਨਾਟ ਫਲੈਟਰਿੰਗ ਨਾ। ਤੁਸੀਂ ਦੇਖਿਆ ਮੈਂ ਉੱਥੇ ਵੀ ਇਦਾਂ ਹੀ ਬੋਲਦਾ। ਮੈਂ ਕਿਹਾ ਰਾਮ ਬਾਰੇ ਅਗਰ ਰਾਮ ਨੂੰ ਮੰਨਣਾ ਤਾਂ ਇੱਥੇ ਪਹਿਲਾਂ ਹਿਰਦੇ 'ਚ ਕਰੁਣਾ ਲਿਆਓ, ਪ੍ਰੇਮ ਲਿਆਓ। ਇਹ ਨਹੀਂ ਕਿ ਉਹਨਾਂ ਨਾਲ ਬੈਠਾ ਉਹਨਾਂ ਦੀ ਗੱਲ ਕਰੂੰ, ਇੱਥੇ ਬੈਠਾ ਉਹਨਾਂ ਦੀ ਨਿੰਦਿਆ ਕਰੀ ਜਾਊਂਗਾ। ਕੱਲ ਵੀ ਮੈਨੂੰ ਘੇਰ ਕੇ ਕਹਿੰਦੇ ਸੀ ਕਹਿ ਮੋਦੀ ਮੁਰਦਾਬਾਦ। ਮੈਂ ਕਿਹਾ ਉਹ ਗੱਲ ਸੁਣ, ਅਸੀਂ ਉਹਦੇ ਉਸ ਗੁਰੂ ਦੇ ਚੇਲੇ ਆ ਜਿਹਨੇ ਬਗਲਗੀਰ ਬਣ ਕੇ ਰਿਹਾ ਬਾਬਾ ਜੀਵਨ ਸਿੰਘ। ਉਹਨੇ ਵੀ ਚਾਰ ਪੁੱਤ ਵਾਰੇ, ਉਹਨੇ ਪਹਿਲਾਂ ਆਪਣੇ ਪਿਓ ਦਾ ਸਿਰ ਕਤਲ ਕਰਕੇ ਨੌਵੇਂ ਪਿਤਾ ਦਾ ਚੁੱਕ ਕੇ ਲਿਆਇਆ। ਅਸੀਂ ਉਹ ਲੋਕ ਆ। ਮੈਂ ਕਿਉਂ ਕਹਾਂ ਮੋਦੀ ਮੁਰਦਾਬਾਦ ਜਦ ਮੈਂ ਉਸ ਟੀਮ ਵਿੱਚ ਆ? ਤੁਸੀਂ ਹਟਦੇ ਹੀ ਨਹੀਂ। ਮੈਂ ਯਾਰ ਮੈਨੂੰ ਇੰਨੀਆਂ ਗਾਲੀ ਗਲੋਚ।
ਤੰਗ ਹੋ ਤੁਸੀਂ ਕਿਸਾਨਾਂ ਤੋਂ ਕਾਫੀ, ਇਹ ਵਿਰੋਧ?
ਮੈਂ ਕਿਸਾਨਾਂ ਤੋਂ ਨਹੀਂ ਤੰਗ, ਕਿਸਾਨ ਤਾਂ ਲੰਗਰ ਪਿਲਾਉਂਦੇ, ਲੱਸੀਆਂ ਲੈ ਕੇ ਆਉਂਦੇ ਆ।
ਇਹ ਕੌਣ ਨੇ ਫਿਰ?
ਇਹ ਉਹ ਆ ਲੋਕ ਜਿਨ੍ਹਾਂ ਨੂੰ ਇਹ ਆ ਕਿ ਬੇੜਾ ਗਰਕ ਕਰੋ ਪੰਜਾਬ ਦਾ ਤਾਂ ਕਿ ਪੰਜਾਬ ਉੱਠ ਨਾ ਸਕੇ।
ਰਾਜੇਵਾਲ ਬਾਰੇ ਕੀ ਸੋਚਦੇ ਹੋ?
ਮੈਂ ਬਹੁਤ ਸਤਿਕਾਰ ਨਾਲ ਸੋਚਦਾ ਉਹਨਾਂ ਉਹਨਾਂ ਬਾਰੇ ਬਹੁਤ ਸਤਿਕਾਰ ਕਰਦਾ।
ਪਰ ਇਹ ਗਰੁੱਪ ਵੀ ਤਾਂ ਉਹਨਾਂ ਜਥੇਬੰਦੀਆਂ ਦੇ ਹੈਗੇ ਨੇ।
ਨਹੀਂ, ਜਥੇਬੰਦੀਆਂ ਨੂੰ ਬਾਰੇ ਹੁਣ ਤੁਸੀਂ ਦੱਸੋ, ਪੰਜ ਤਾਂ ਹਰੀਆਂ ਪੱਗਾਂ ਬੰਨੀਆਂ, ਪੰਜਾਹ ਮੁੰਡੇ ਦਾਰੂ ਪੀ ਕੇ ਇੱਧਰ ਖੜੇ, ਹਵਾੜ ਨਹੀਂ ਆਉਂਦੀ ਇਹਨਾਂ ਨੂੰ?
ਹਾਂਜੀ, ਹੂੰ।
ਜਿਹੜਾ ਪੱਗ ਬੰਨ ਕੇ ਕਿਸੇ ਨੂੰ ਦੱਲਾ ਕਵੇ ਉਹ ਖੁਦ ਦੱਲਾ ਆ, ਉਹ ਦੱਲੇ ਦਾ ਹੀ ਮੁੰਡਾ ਆ।
ਹੂੰ, ਨਹੀਂ, ਭਾਸ਼ਾ ਤੇ ਸੱਭਿਅਕ ਹੋਣੀ ਚਾਹੀਦੀ ਜੇ ਵਿਰੋਧਤਾ ਵੀ ਕਰਨੀ ਹੈ, ਕੋਈ ਸਵਾਲ ਵੀ ਕਰਨਾ।
ਜਿਹੜਾ ਕੰਜਰ ਕਵੇ ਉਹ ਕੰਜਰ ਦੇ ਕੋਠੇ ਤੇ ਜੰਮਿਆ ਹੋਇਆ, ਜਿਹੜਾ ਨਚਾਰ ਕਵੇ ਉਹ ਖੁਸਰੇ ਦਾ ਕਿਸੇ ਦਾ ਮੁੰਡਾ ਆ।
ਹੂੰ। ਤੁਸੀਂ ਇਹ ਸ਼ਬਦ ਉਹਨਾਂ ਨੂੰ ਕੱਲ ਨੂੰ ਤੁਹਾਨੂੰ ਫਿਰ ਕਿਸਾਨ ਘੇਰਨ ਗਿਆ ਉੱਥੇ ਕਹਿ ਦੋਗੇ?
ਨਹੀਂ, ਮੈਂ ਉੱਥੇ ਹੀ ਕਿਹਾ, ਕੱਲ ਉੱਥੇ ਕਿਹਾ ਮੈਂ ਉੱਥੇ ਆਪਣਾ ਧਰਮਕੋਟ, ਤਾਂ ਪਤਾ ਨਹੀਂ ਮੈਨੂੰ ਜਾਣੇ ਉਹਨਾਂ ਦੇ ਕੋਲ ਆਇਓ। ਮੈਂ ਕੋਈ ਕੋਠੇ 'ਚ ਵੜ ਕੇ ਕਹਿੰਦਾ, ਮੈਂ ਕੱਲ ਦਾ ਖਿਜਿਆ ਹੋਇਆ ਜਦੋਂ ਦੱਲਾ ਦੁੱਲਾ ਕਹਿੰਦੇ ਸੀ। ਇਹ ਕੋਈ ਗੱਲ ਹੈ ਯਾਰ?
ਕਈ ਲੋਕ ਤਾਂ ਇਹ ਕਹਿੰਦੇ ਵੀ ਇਹ
ਉਹ ਯਾਰ ਤੁਸੀਂ ਗਰੀਬ ਨੂੰ ਤਰੱਕੀ ਨਹੀਂ ਕਰਨ ਦੇਣੀ।
ਹੂੰ
ਮੈਂ ਕਹਿੰਦਾ ਮੈਂ ਮਜ਼ਦੂਰ ਦਾ ਪੁੱਤ ਹਾਂ, ਤੁਹਾਡੇ ਪੈਰਾਂ 'ਚ ਰੋਜ਼ ਸਿਰ ਰੱਖਦਾ, ਤੁਸੀਂ ਮੈਨੂੰ ਦੱਲਾ ਕਹਿਣ ਡਏ, ਮੇਰੇ ਪਿਓ ਨੂੰ ਕੰਜਰ ਕਹਿਣ ਡਏ, ਕੀ ਮੈਂ ਬੇਗੈਰਤ ਹਾਂ?
ਹੂੰ
ਕੱਲ ਨੂੰ ਮੈਂ ਜਿੱਥੇ ਮਰਜ਼ੀ ਮੈਨੂੰ ਕਹਿਣਾ ਆਹੀ ਲਫ਼ਜ਼ ਕਹੂੰਗਾ, ਦੱਲੇ ਨੂੰ ਦੱਲਾ ਕਹੂੰਗਾ।
ਹੂੰ ਕੁਝ ਲੋਕ ਕਹਿੰਦੇ ਇਹ ਹੰਸਰਾਜ ਦਾ ਪਲਾਨ ਹੈ, ਕੁਝ ਬੰਦੇ ਵਿਰੋਧਤਾ ਕਰਦੇ, ਫਿਰ ਟ੍ਰੈਂਡਿੰਗ 'ਚ ਆ ਜਾਂਦੇ ਮੀਡੀਆ ਦੇ ਵਿੱਚ ਇਹ।
ਉਹ ਯਾਰ ਮੈਨੂੰ ਕੀ ਪਤਾ, ਲੋਕ ਕੁਝ ਲੋਕ ਜੋ ਮਰਜ਼ੀ ਭੌਂਕੀ ਜਾਣ।
ਜੀ ਜੀ
ਮੈਂ ਆਪਣੇ ਮੈਨੂੰ ਮੇਰੇ ਗੁਰੂ ਨੇ ਕਿਹਾ ਸੀ, ਬੇਟਾ ਸਿਰ ਵੀ ਵੱਢ ਦੇਣ ਤੇ ਤੂੰ ਨਮਰਤਾ ਦਾ ਨਹੀਂ। ਜਦ ਕੱਲ ਮੈਨੂੰ ਮਾਰ ਮੇਰੇ ਮਾਂ ਬਾਪ ਨੂੰ ਕਿਹਾ, ਕੱਲ ਦਾ ਮੇਰਾ ਨੇਚਰ ਹੀ ਦੁੱਖ ਬਹੁਤ ਜ਼ਿਆਦਾ ਪਰੇਸ਼ਾਨ ਹੈ ਯਾਰ।
ਦੁਖੀ ਹੋਏ।
ਮੇਰੇ ਪਿਓ ਵਰਗਾ ਕੌਣ ਪੈਦਾ ਹੋ ਸਕਦਾ ਜਿਹੜਾ ਖੇਤਾਂ 'ਚ ਕੰਮ ਕਰਕੇ ਦਸਾਂ ਨੌਂ ਦੀ ਕਿਰਤ ਕਰਕੇ, ਜੋ ਗੁਰੂ ਨਾਨਕ ਸਾਹਿਬ ਨੇ ਇਹੋ ਹੀ ਕਿਹਾ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਅਰਬਾਂ ਪਤੀ ਬਣੋ, ਉਹਨਾਂ ਨੇ ਕਿਹਾ ਕਿਰਤ ਕਰੋ, ਵੰਡ ਛਕੋ।
ਜੀ,
ਉਹ ਸਾਰਿਆਂ ਨੂੰ ਖਿਲਾਉਂਦੇ ਸੀ ਮੇਰੇ ਪਿਤਾ ਜੀ, ਹਲ ਵਾਹੁੰਦੇ ਸੀ, ਸਾਡੇ ਮੂੰਹ 'ਚ ਵੀ ਰੁੱਖੀ ਮਿੱਸੀ ਪਾਉਂਦੇ ਸੀ, ਉਹ ਬੇਦਾਗ ਮਰੇ ਆ।
ਨਾਮ ਜਪੋ। ਜੀ ਜੀ ਜੀ
ਉਹਨਾਂ ਦੀ ਯਾਰ ਤੁਸੀਂ ਹਾਂ ਤੁਸੀਂ ਭਾਜਪਾ ਦਾ ਹੀ ਪ੍ਰੋਬਲਮ ਹੈ, ਪਾਰਟੀ ਦੀ ਆਈਡੀਓਲੋਜੀ ਕੋਈ ਸਕੀਮ ਜਾਂ ਕਿਸੇ ਤੁਹਾਨੂੰ ਸਕੀਮ ਕੋਈ ਅੱਛੀ ਨਹੀਂ ਲੱਗਦੀ, ਲਓ ਉਹਦੀ ਗੱਲ ਕਰੋ। ਤੁਸੀਂ ਮੇਰੇ ਮਾਂ-ਬਾਪ ਨੂੰ ਤੁਸੀਂ ਇੰਨਾ ਤਾਂ ਭੁੱਲ ਗਏ। ਚਾਰ ਪੰਜ ਪੰਜ ਪੱਗਾਂ ਵਾਲੇ ਆ, ਪੰਜ ਸੱਤ ਮੁੰਡੇ ਇੱਧਰ ਦਾਰੂ ਪੀ ਕੇ ਖੜੇ, ਪੰਜ ਸੱਤ ਇੱਧਰ ਦਾਰੂ ਪੀ ਕੇ ਖੜੇ ਆ, ਉਹ ਮੈਨੂੰ ਗਾਲਾਂ ਕੱਢੀ ਜਾ ਰਿਹਾ। ਉਹ ਮੈਨੂੰ ਕੱਢੀ ਕੱਢ ਕੇ ਫੇਰ ਮੈਂ ਪੈਰੀਂ ਹੱਥ ਲਾ ਦਿੰਦਾ। Hans Raj Hans ਸੈਲਫ ਸੈਂਟਰਡ ਨਹੀਂ, ਮੈਨੂੰ ਪਤਾ ਮੈਂ ਗਾਲ ਲੈਣੀ ਨਹੀਂ। ਜਿੱਦਣ ਮੇਰੇ ਮਾਂ-ਬਾਪ ਨੂੰ ਕੱਲ ਪਰਸੋਂ ਮੈਂ ਸੁਣੀ ਨਾ ਗੱਲ ਆਪਣੇ ਕੰਨਾਂ ਨਾਲ, ਮੈਨੂੰ ਬਹੁਤ ਤਕਲੀਫ ਹੋਈ ਆ, ਮੈਨੂੰ ਬਹੁਤ ਤਕਲੀਫ ਹੋਈ।
ਜੀ। ਇਹ ਸਨ ਹੰਸਰਾਜ ਸਿੰਘ, ਮਾਫ ਕਰਨਾ, ਇਹ ਸਨ Hans Raj Hans ਜੀ, ਜਿਹੜੇ ਕਿ ਬਾਬਾ ਫਰੀਦ ਸਾਹਿਬ ਦੀ ਨਗਰੀ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਆ। ਵਿਰੋਧਤਾ ਹੋ ਰਹੀ ਹੈ ਕਾਫੀ, ਪਰ ਇਹਨਾਂ ਦਾ ਜਿਹੜਾ ਨਿੱਜੀ ਜੀਵਨ ਹੈ ਉਹ ਪਾਰਟੀ ਦੇ ਜਿਹੜਾ ਹੈਗਾ ਰੰਗ ਢੰਗ ਨਾਲੋਂ, ਪਾਰਟੀ ਦੇ ਸੁਭਾਅ ਤੋਂ ਉਹਨਾਂ ਦਾ ਨਿੱਜੀ ਸੁਭਾਅ ਜਿਹੜਾ ਬੜਾ ਨਿਰਾਲਾ ਹੈ। ਤੇ ਪੰਜਾਬ ਦੇ ਸਾਰੇ ਦੋ ਢਾਈ ਸੌ ਉਮੀਦਵਾਰ ਵੱਡੀਆਂ ਪਾਰਟੀਆਂ ਦੇ, ਛੋਟੀਆਂ ਪਾਰਟੀਆਂ ਦੇ, ਆਜ਼ਾਦ ਰਲਾ ਕੇ ਸਭ ਤੋਂ ਵੱਖਰਾ ਇਹਨਾਂ ਦਾ ਜਿਹੜਾ ਤੌਰ ਤਰੀਕਾ ਗੱਲਬਾਤ ਕਰਨ ਦਾ, ਵਿਰੋਧੀਆਂ ਨਾਲ ਵੀ ਗੱਲਬਾਤ ਕਰਨ ਦਾ ਰਿਹਾ। ਪਰ ਜਿਹੜੇ ਸਵਾਲ ਪਾਰਟੀ ਤੇ ਹੈਗੇ ਨੇ ਪੰਜਾਬ ਦੇ ਲੋਕਾਂ ਦੇ, ਕੀ ਇਹਨਾਂ ਨੂੰ ਉਸ ਗੱਲ ਦਾ ਜਿਹੜਾ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਖਮਿਆਜਾ ਭੁਗਤਣਾ ਪੈ ਸਕਦਾ, ਜਾਂ ਜਿਹੜਾ ਇਹਨਾਂ ਨੂੰ ਬਾਹਰੋਂ ਲਿਆ ਕੇ ਹੋਰ ਜਗ੍ਹਾ ਤੋਂ ਲਿਆ ਕੇ ਫਰੀਦਕੋਟ ਜਿਹੜਾ ਚੋਣ ਮੈਦਾਨ ਦੇ ਵਿੱਚ ਨਿਤਾਰਿਆ ਗਿਆ, ਜਾਂ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇਹ ਇੱਥੋਂ ਜਿੱਤ ਹਾਸਲ ਕਰੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੁਝ ਸਮਾਂ ਅਸੀਂ ਗੱਲਬਾਤ ਕੀਤੀ ਹੈ, ਪੰਜਾਬ ਦੇ ਪੰਥ ਦੇ ਕੁਝ ਮਸਲੇ ਜਿਹੜੇ ਅਸੀਂ ਡਿਸਕਸ ਕੀਤੇ ਆ, ਫਿਰ ਕੋਸ਼ਿਸ਼ ਕਰਾਂਗੇ ਖੁੱਲੀ ਗੱਲਬਾਤ ਹੋਵੇ। ਸ਼ੁਕਰੀਆ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ।